ਬੜਾ ਢੈਂਟਾ ਜਿਹਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤ ਸਾਂਝੀ ਕਰੀਏ ਜਦੋਂ ਭਾਜੀ ਇਦਾਂ ਹੁੰਦਾ ਨਾ ਜਿਵੇਂ ਥੋੜਾ ਬਿੱਲੰਦਾ ਰੋਲ ਰਿਹਾ ਤੁਹਾਨੂੰ ਸੂਟ ਵੀ ਉਹੀ ਕਰਦੇ ਨੇ ਕਿਉਂਕਿ ਚਿਹਰੇ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਕਵੀਨਗੀ ਨਹੀਂ ਨਹੀਂ ਕਵੀਨਗੀ ਨਹੀਂ ਸਾਰਾ ਸੀ ਕਹਿਦਾ ਕਿ ਜਿਹੜਾ ਮੰਨ ਲਓ ਕਹਿੰਦਾ ਕੋਈ ਬਿੱਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹੀ ਚਲਕਦੀ ਆ ਜੀ ਸੋਚ ਲਿਆ ਹੁਣ ਛੱਡ ਦੇ ਇਹਨੂੰ ਨਾ ਨਾ ਉਹਤੇ ਵੀ ਇਹ ਨਹੀਂ ਕਮਾਉਣਾ ਹੂੰ ਜੌਨ ਵਿਕਟਰ ਹਾਂਜੀ ਵੈਕਟਰ ਭਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਕਹਿੰ ਹਾਂਜੀ ਉਹ ਫਿਰ ਉਹਦਾ ਡਾਇਲੌਗ ਬੋਲਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲਾਭ ਜ ਕਰੇ ਥੋੜਾ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਉੱਥੇ ਵੀ ਇਹ ਨਹੀਂ ਕੰਮ ਆਉਣਾ ਉੱਥੇ ਵੀ ਇਹ ਨਹੀਂ ਕੰਮ ਆਉਣਾ ਕੀ ਸੀ ਮੈਨੂੰ ਪਤਾ ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟਰੀ ਦੇ ਵਿੱਚ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ ਉਹਨਾਂ ਦਾ ਮੂਹਰੇ ਲੈ ਕੇ ਆਣ ਵਾਲੇ ਤੁਸੀਂ ਬੜੀ ਐਕਸਪੀਰੀਅੰਸ ਸੀਗਾ ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ ਬੱਲੇ ਬੱਲੇ ਸੋ ਜਲਵੇ ਸੀ ਉਹ ਕਿਆ ਬਾਤ ਹੈ ਤੇ ਉਹ ਕਿਹੜੇ ਸਨ ਦੀ ਗੱਲ ਸੀ ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ ਬੜਾ ਸੁਨਹਿਰੀ ਦੌਰ ਸੀਗਾ ਵੀਰੇ ਉਹ ਗੱਲਾਂ ਹੁੰਦੀਆਂ ਤੇ ਹੁੰਦੀਆਂ ਰਹਿਣ ਦੇ ਰਾਹ ਦੇ ਰੋੜਿਆਂ ਨੂੰ ਰਾਹੇ-ਰਾਹੇ ਪਹਿਣ ਦੇ ਤੇਰੇ ਅੱਗੇ ਹੋਣਾ ਮਜਬੂਰ ਚਾਹੀਦਾ ਉਹ ਰੱਬ ਆਣ ਕੇ ਪੁੱਛੇ ਤੈਨੂੰ ਕੀ ਚਾਹੀਦਾ ਤੇ ਗੱਲ ਦੋਸਤੋ ਕਰਦਾ ਉਹਨਾਂ ਕਰੈਕਟਰਾਂ ਦੀ ਜਦੋਂ ਨਾ ਸ਼ੁਰੂਆਤ ਕਰਦੇ ਕਿਸੇ ਫਿਲਮ ਲਾਈਨ ਦੇ ਵਿੱਚ ਆਉਣਾ ਹੋਵੇ ਚਾਹੇ ਸੰਗੀਤ ਦੀ ਲਾਈਨ ਦੇ ਵਿੱਚ ਆਉਣਾ ਹੋਵੇ ਤਾਂ ਆਰਟਿਸਟਾਂ ਨੂੰ ਇੰਨੀਆਂ ਕਿ ਜ਼ਿਆਦਾ ਔਕੜਾਂ ਆਉਂਦੀਆਂ ਨੇ ਤੇ ਸ਼ਾਇਦ ਨਾ ਸੋਚ ਵੀ ਨਹੀਂ ਸਕਦੇ ਸੀ ਹੈਰਾਨ ਹੋ ਜਾਂਦੇ ਕਦੇ-ਕਦੇ ਪਰ ਉਹਨਾਂ ਦੇ ਵਿੱਚੋਂ ਆਰਟਿਸਟਾਂ ਦੇ ਵਿੱਚੋਂ ਸਾਡੇ ਨਾਲ ਇੱਕ ਆਰਟਿਸਟ ਮੌਜੂਦ ਨੇ ਅੱਜ ਬਾਈ ਡਾਈਵ ਸਿੰਘ ਜੀ ਬਾਈ ਸੱਚੀ ਗੱਲ ਸੱਚੀ ਵੀਰੇ ਠੀਕ ਠਾਕ ਹੋ ਚੜਦੀ ਕਲਾ ਜੀ ਕੈਮ ਕੈਮ ਤੇ ਮੈਂ ਕਹਿੰਦਾ ਬਾਈ ਅਸੀਂ ਪਾਗਾਂ ਵਾਲਿਆਂ ਨੂੰ ਅੱਜ ਦਰਸ਼ਨ ਹੋਏ ਨੇ ਤੇ ਜੇ ਨਾ ਬਾਈ ਆਪਾਂ ਗੱਲ ਕਰੀਏ ਤੇ ਆਏ ਮੰਨ ਕੇ ਚੱਲ ਪੋ ਸਾਡੇ ਕੋਲ ਨਾ ਇੰਨੇ ਕਈ ਜ਼ਿਆਦਾ ਕਮੈਂਟ ਆਏ ਸੀ ਕਿ ਆਰਟਿਸਟਾਂ ਆਪਣੇੜੇ ਦੇਖ ਰਹੇ ਨੇ ਜਦੋਂ ਸਾਡੇ ਆਰਟਿਸਟਾਂ ਦੀ ਕੋਈ ਵੀਡੀਓ ਕਰਦੇ ਆਂ ਅਸੀਂ ਤੇ ਇੰਟਰਵਿਊ ਕਰਦੇ ਆਂ ਸਾਡੇ ਕੋਲ ਦਰਸ਼ਕਾਂ ਦੇ ਸਾਡੇ ਇੰਨੇ ਕ ਕਮੈਂਟ ਆਏ ਸੀ ਕਹਿੰਦੇ ਵੀ ਡੈਵੀ ਭਾਜੀ ਹੁਣ ਉਹਨਾਂ ਨੂੰ ਕਦੋਂ ਲੈ ਕੇ ਆ ਰਹੇ ਹੋ ਕੀ ਬੋਲ ਤੁਹਾਨੂੰ ਪਾਗ ਮੇਰੇ ਤੇ ਅਸੀਂ ਵੀ ਭਾਗਾਂ ਲਈ ਦੀ ਸਾਨੂੰ ਤੁਹਾਨੂੰ ਇੰਨੀ ਨੇੜਤਾ ਤੋਂ ਜਿਹੜਾ ਜਾਣਨ ਨੂੰ ਤੇ ਦੇਖਣ ਦਾ ਮੌਕਾ ਮਿਲਦਾ ਜੀ ਤੇ ਸਾਡੇ ਦਰਸ਼ਕ ਵੀ ਅੱਜ ਬੜੇ ਮੈਂ ਆਪਣੇ ਲਈ ਕਹੂੰਗਾ ਕਿ ਕਿਸ ਬੜੀ ਕਿਸਮਤ ਨਾਲ ਇਹ ਪਿਆਰ ਮਿਲਦਾ ਇਹ ਦੁਆਵਾਂ ਮਿਲਦੀਆਂ ਨੇ ਬਿਲਕੁਲ ਜੀ ਬਿਲਕੁਲ ਪਾਈ ਕਰਨਾ ਕਿ ਪਾਗਾਂ ਨਾਲ ਮੈਂ ਜੋ ਹੈ ਨਾ ਪਿਆਰ ਮਿਲ ਰਿਹਾ ਸਹੀ ਗੱਲ ਹੈ ਜੀ ਬਿਲਕੁਲ ਤੇ ਭਾਜੀ ਪਹਿਲਾਂ ਨਾ ਇੱਕ ਉਹ ਡਾਇਲੋਗ ਹੋ ਜਾ ਜੀ ਹਾ ਸਰ ਫਿਲਮ ਵਾਲਾ ਉਹ ਉੱਥੇ ਵੀ ਇਹ ਨਹੀਂ ਕੰਮ ਆਉਣਾ ਯਾਰ ਉਹ ਉਹ ਤਾਂ ਵੀ ਇਹ ਨਹੀਂ ਕੰਮ ਆਉਣਾ ਉਹ ਜਿਹ ਸੀਗਾ ਜਿਹੜਾ ਤੁਹਾਡਾ ਇਹ ਕੋੜਾ ਸ਼ੂਟਰ ਦਾ ਰੋਲ ਸੀਗਾ ਜਦੋਂ ਜੀ ਹਾਂਜੀ ਉਹ ਤੋਂ ਪਹਿਲਾਂ ਕੋਈ ਸੀਨ ਸੀ ਜਿਹੜਾ ਉੱਥੇ ਤੁਹਾਡੇ ਨਾਲ ਜਦੋਂ ਗੱਲ ਕਰਨ ਆਏ ਜੀ ਭਾਜੀ ਹੁਣੇ ਜਿਹੜੇ ਨਾਲ ਇੱਕ ਬਿਲਨ ਦੇ ਰੋਲ 'ਚ ਹੋਰ ਸੀਗੇ ਨਾਲ ਹਸਲਨ ਦੇ ਚ ਜான் ਵਿਕਟਰ ਹਾਂਜੀ ਵਿਕਟਰ ਬਾਜੀ ਤੁਹਾਡੇ ਨਾਲ ਗੱਲ ਜਦੋਂ ਕਰਨ ਆਏ ਤੇ ਤੁਸੀਂ ਆਪਣਾ ਬੀਜੀ ਸੀਗੇ ਨਿਸ਼ਾਨੇ ਦੇ ਵਿੱਚ ਉਹ ਕਹਿੰਦਾ ਹਾਂ ਹਾਂਜੀ ਉਹ ਫਿਰ ਉਹਦਾ ਡਾਇਲੋਗ ਬੋਲਣਾ ਕੀ ਸੀ ਉਹਦਾ ਹਾਂਜੀ ਉਹਨਾਂ ਨੇ ਸ਼ਾਇਦ ਕੁਝ ਕੋਈ ਮਤਲਬ ਲਫ਼ਜ਼ ਕਰਾ ਥੋੜਾ ਨਾਲ ਗੱਲਬਾਤ ਕਰ ਰਹੇ ਸੀਗੇ ਵੀ ਸਾਡੇ ਵੱਲ ਵੀ ਧਿਆਨ ਦੇ ਲੋ ਤੁਸੀਂ ਕਹੇ ਸੀ ਕਿ ਉੱਥੇ ਵੀ ਇਹ ਨਹੀਂ ਕੰਮ ਆਉਣਾ ਤੇ ਵੀ ਇਹ ਨਹੀਂ ਕੰਮ ਆਉਣਾ ਹੈ ਜੀ ਜੀ ਬਹੁਤ ਬਹੁਤ ਤੇ ਉਹਨਾ ਭਾਜੀ ਤੁਹਾਨੂੰ ਦੱਸਦਾ ਮੈਂ ਸਾਡੇ ਦਰਸ਼ਕਾਂ ਨਾਲ ਹੀ ਪਹਿਲਾਂ ਖੁੱਲ੍ਹ ਕੇ ਗੱਲ ਹੋ ਜੇ ਇੱਕ ਵਾਰੀ ਤੇ ਮੈਂ ਤੁਹਾਨੂੰ ਅੱਜ ਦੱਸਦਾ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਕਿਉਂਕਿ ਭਾਜੀ ਦਾ ਨਾ ਗੈਟਅਪ ਜਿਹੜਾ ਚੇਂਜ ਹੁੰਦਾ ਰਹਿੰਦਾ ਨਾ ਕਈ ਫਿਲਮਾਂ ਦੇ ਵਿੱਚ ਭਾਜੀ ਨੇ ਬਿਨਾ ਬਾਲਾਂ ਤੋਂ ਰੋਲ ਵੀ ਕੀਤਾ ਤੇ ਕਈ ਫਿਲਮਾਂ ਦੇ ਵਿੱਚ ਸਰਦਾਰ ਬਣ ਕੇ ਵੀ ਕੀਤਾ ਪੱਗ ਦੇ ਨਾਲ ਕਿਉਂਕਿ ਬਹੁਤੇ ਲੋਕਾਂ ਨੇ ਕਨਫਿਊਜ਼ ਹੋ ਜਾਂਦੇ ਵੇ ਇਸ ਤਰ੍ਹਾਂ ਨਾ ਹਾਜ਼ਰ ਭਲੰਦੇ ਵਿੱਚ ਬਾਈ ਜੀ ਉਹਨਾਂ ਦਾ ਰੋਲ ਸੀਗਾ ਕਿ ਕੋੜਾ ਸ਼ੂਟਰ ਦਾ ਜੀ ਤੇ ਬੜਾ ਘੈਂਟ ਜਿਹਾ ਕੈਰੈਕਟਰ ਸੀ ਬਾਈ ਦਾ ਤੇ ਬਾਈ ਨਾਲ ਪਹਿਲਾਂ ਆਪਾਂ ਗੱਲਬਾਤਾਂ ਸਾਂਝੀ ਕਰ ਕਵੀਨ ਕੀ ਤੇ ਤੁਹਾਡੇ ਉਦਾਂ ਬਣੀ ਹੋਈ ਆ ਰੌਣਕ ਜੀ ਕਵੀਨ ਕੀ ਨਹੀਂ ਨਹੀਂ ਕਵੀਨ ਕੀ ਨਹੀਂ ਸਾਰਾ ਸੀ ਕਹਿ ਸਕਦੇ ਜਿਹੜਾ ਮੰਨ ਲਓ ਕਹਿੰਦੇ ਨਾ ਕੋ ਬਿਲਨ ਦੇ ਰੋਲ ਦੇ ਵਿੱਚ ਹੁੰਦੀ ਆ ਚਿਹਰੇ ਤੇ ਤੁਹਾਡੇ ਉਹ ਚੀਜ਼ ਝਲਕਦੀ ਆ ਜੀ ਪੂਰੀ ਜਿਵੇਂ ਇਹ ਗਿਣਮਿਆਂ ਦੇ ਨਹੀਂ ਬਣੇ ਨੇ ਜਿਵੇਂ ਅਮਰੀਕਪੂਰੀ ਸਾਹਿਬ ਸੀਗੇ ਉਹਨਾਂ ਦੇ ਲਈ ਵੀ ਕਹਿੰਦੇ ਵੀ ਸ਼ਾਇਦ ਜੇ ਉਹ ਹੀਰੋ ਦੇ ਰੂਪ ਚ ਆਉਂਦੇ ਸ਼ਾਇਦ ਉਹਨੇ ਕੰਮ ਜਾ ਬਣਾ ਹੁੰਦੇ ਜਿੰਨੇ ਉਹ ਬਿਲੰਦ ਦੇ ਰੂਪ ਦੇ ਵਿੱਚ ਹੋਏ ਸੀ ਬਾਕੀ ਮੇਰੇ ਆਈਡਲ ਵੀ ਨਹੀਂ ਉਹ ਬਿਲਕੁਲ ਜੀ ਬਿਲਕੁਲ ਤੇ ਸਰ ਨਾਲ ਨਾਲ ਮੈਂ ਇਹ ਗੱਲ ਕਰਦਾ ਜਦੋਂ ਆਪਾਂ ਜਦੋਂ ਤੁਸੀਂ ਹਸਰ ਫਿਲਮਾਂ ਦੇ ਵਿੱਚ ਕਰਿਆ ਸੀ ਰੋਲ ਜੇ ਤਾਂ ਕਦੇ ਰਿਸ਼ਤੇਦਾਰਾਂ ਨੇ ਜਾਂ ਫਿਰ ਦੋਸਤ ਮਿੱਤਰਾਂ ਨੇ ਭੈਣ ਭਰਾਵਾਂ ਨੇ ਕਦੇ ਇੱਕ ਕਮੈਂਟ ਵਾਜੀ ਕਰੀ ਸੀ ਵੀ ਆਰ ਫਿਲਮ ਚ ਤੇਰੇ ਕੁੱਟ ਪੈ ਗਈ ਹਾਂ ਜਿਹੜੇ ਬਹੁਤ ਤੁਹਾਡੇ ਨੇੜੇ ਦੇ ਦੋਸਤ ਹੁੰਦੇ ਨੇ ਯਾਰ ਰਿਸ਼ਤੇ ਹੁੰਦੇ ਨੇ ਉਹਨਾਂ ਨੂੰ ਲੱਗਦਾ ਤਾਂ ਔੜ ਹੈ ਹਾਂਜੀ ਹਾਂਜੀ ਪਰ ਮਾ ਉਹਨਾਂ ਨੂੰ ਕਿਹਾ ਵੀ ਤੁਸੀਂ ਫਿਲਮ ਦੇ ਤੌਰ ਤੇ ਦੇਖੋ ਉਹ ਕਰੈਕਟਰ ਹੈ ਕਰੈਕਟਰ ਨੂੰ ਤੁਸੀਂ ਵੀ ਗਾਲਾਂ ਕੱਢ ਸਕੋ ਮੈਨੂੰ ਵਧੀਆ ਲੱਗੂਗਾ ਬਿਲਕੁਲ ਜੀ ਬਿਲਕੁਲ ਸਕਰੀਨ ਤੇ ਤੁਸੀਂ ਉਹ ਕਰੈਕਟਰ ਨੂੰ ਗਾਲ ਕੱਢਣਾ ਮੈਨੂੰ ਨਹੀਂ ਕੱਢ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਨਹੀਂ ਤਾਂ ਬਾਹਰਾ ਕੱਢ ਕੇ ਦਿਵਾਓ ਤੇ ਸਰ ਬਹੁਤ ਨੇ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਵੀ ਤੁਸੀਂ ਐਕਟਿੰਗ ਦੇ ਨਾਲ ਨਾਲ ਐਜ਼ ਅ 뮤직 ਡਰਾਕਟਰ ਵੀ ਹੋ ਜੀ ਬਹੁਤ ਘੱਟ ਲੋਕ ਜਾਣਦੇ ਆ ਜੀ ਤੇ ਬਹੁਤ ਘੱਟ ਲੋਕਾਂ ਨੂੰ ਇਹ ਵੀ ਪਤਾ ਵੀ ਅੱਜ ਦੇ ਜਿਹੜੇ ਇੰਡਸਟਰੀ ਦੇ ਵਿੱਚ ਕਿੰਗ ਨੇ ਜਿਹੜੇ ਬੱਬੂ ਮਾਨ ਸਾਹਿਬ ਉਹਨਾਂ ਦੇ ਮੂਰੇ ਲੈ ਕੇ ਆਣਾ ਲਈ ਤੁਸੀਂ ਆਉਂਦੇ ਮੇਰਾ ਕੋਣ ਹੁੰਦਾ ਬਰਾੜਾ ਨਹੀਂ ਫਿਰ ਵੀ ਤੁਹਾਡੀ ਇੱਕ ਮਾਲੋ ਕਿਰਪਾ ਰਹੀ ਹਾਂਜੀ ਟੀਮ ਵਰਕ ਹੁੰਦਾ ਕਿਸੇ ਨਾ ਹਾਂਜੀ ਹਾਂਜੀ ਤੇ ਕਰਨਾਲਾ ਉਪਰਾਲਾ ਬਾਬਾ ਤੇ ਕੀ ਸੀਨ ਸੀ ਕਿ ਸਰ ਉਹ ਜੀ ਉਦੋਂ ਉਸ ਸਮੇਂ ਜਦੋਂ ਸ਼ੁਰੂਆਤ ਹੋਈ ਹੈ ਜੀ ਤੁਸੀਂ ਨਾਲ ਰਹੇ ਹੋ ਹਾਂ ਸ਼ੁਰੂਆਤ ਬਾਬਾ ਦੀ ਕਿਰਪਾ ਨਾਲ ਫਸਟ ਜਿਹੜਾ ਫਸਟ ਉਹਨਾਂ ਦੀ ਐਲਬਮ ਸੀਗੀ ਹਾਂਜੀ ਹਾਂਜੀ ਉਸ ਇਕੱਠਿਆਂ ਨਹੀਂ ਕੀਤੀ ਸੀਗੀ ਤੂੰ ਮੇਰੀ ਮਿਸ ਇੰਡੀਆ ਠੀਕ ਹੈ ਜੀ ਸੋ ਬੜੀ ਐਕਸਪੀਰੀਅੰਸ ਸੀਗਾ ਇੱਕ ਮੈਂ ਤੇਜਿੰਦਰ ਸਿੰਘ ਮਾਨ ਨੂੰ ਬੱਬੂ ਮਾਨ ਬਣਦੇ ਦੇਖਿਆ ਬੱਲੇ ਬੱਲੇ ਸੋ ਜਲਵਾਜੂ ਕੀ ਆ ਬਾਤ ਹੈ ਜਿੰਦਗੀ ਦੇ ਬਾਈ ਤੁਸੀਂ ਬਹੁਤ ਐ ਤਰ੍ਹਾਂ ਦੇ ਜਿਹੜੇ ਮੰਨ ਲਓ ਹਾਲਾਤ ਦੇਖਿਆ ਨਾ ਚੰਗਾ ਵੀ ਦੇਖਿਆ ਮਾੜਾ ਵੀ ਦੇਖਿਆ ਇੰਜੋਏ ਵਾਲੇ ਵੀ ਬਹੁਤ ਦੇਖੇ ਤੁਸੀਂ ਜਿਵੇਂ ਹੁਣ ਅਜੇ ਬਿਲੰਦ ਦੇ ਰੋਲ ਦੇ ਵਿੱਚ ਤੁਸੀਂ ਆ ਰਹੇ ਹੋ ਜੀ ਇੱਕ ਟਾਈਮ ਤੁਸੀਂ ਪੰਗੜੇ ਦੇ ਵਿੱਚ ਮੈਡਲ ਜਿੱਤੇ ਨੇ ਜੀ ਤੇ ਸਾਰ ਆਪਾਂ ਉਹ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਆ ਸਾਂਝੀ ਕਰੀਏ ਤੇ ਉਹ ਕਿਹੜੇ ਸਨ ਦੀ ਗੱਲ ਸੀ ਕਦੋਂ ਉਹ ਧਰਤੀ ਨੂੰ ਭਾਗ ਲੱਗੇ ਜਦੋਂ ਤੁਸੀਂ ਆਪਣੇ ਪੱਬਾਂ ਦੇ ਨਾਲ ਦੁਨੀਆ ਨਚਾਈ ਆਹ ਬੜਾ ਸੁਨਹਿਰੀ ਦੌਰ ਸੀ ਇਹ ਵੀਰੇ ਉਹ 87 ਤੋਂ ਸਟਾਰਟ ਹੋਇਆ ਅੰਗਰੇਜ਼ਾਂ ਦਾ ਸਫ਼ਰ ਚੱਲਿਆ ਕੋਈ 94 ਤੱਕ ਠੀਕ ਹੈ ਜੀ ਉਹਦੇ ਵਿੱਚ ਮੈਂ ਮਾਤਾ ਗੁਜਰੀ ਕੋਲ ਫਤਿਹਗੜ੍ਹ ਸਾਹਿਬ ਵੀ ਰਿਹਾ ਉਸ ਤੋਂ ਮਹਿੰਦਰਾ ਕਾਲਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਲਗਾਤਾਰ 8 ਸਾਲ ਭੰਗੜਾ ਪਾਇਆ ਮੈਂ ਉਹ ਤੇ ਉਹ ਚੋਂ ਸੱਤ 골ਡ ਨੇ ਇੰਟਰ ਜ਼ੋਨ ਨੇ ਇੰਟਰ ਯੂਨੀਵਰਸਟੀਆਂ ਨੇ ਤੇ ਉਹ ਵਾਕਈ ਬਹੁਤ ਵਧੀਆ ਦੌਰ ਸੀ ਉਹ ਜੇ ਮੇਰੇ ਨਾਲ ਹੀਰੇ ਹੀ ਬੰਦੇ ਸੀਗੇ ਭਰਾ ਮੇਰਾ ਹਰਜੀਤ ਖਸ਼ਿਆ ਪਰ ਤੋਂ ਹਾਂਜੀ ਪਾਲੀ ਤਨੌਲਾ ਰਾਜੂ ਖੰਨਾ ਰੋਹੀ ਕਾਂਜੀ ਰੂਬੀ ਸੋ ਕੀ ਬਾਤ ਆ ਉਹ ਨਹੀਂ ਮੈ ਹੁਣ ਵੀ ਮੈਨੂੰ ਪਰ ਮੈਨੂੰ ਲੱਗਦਾ ਨਹੀਂ ਕਿ ਅਨਾ ਟਾਈਮ ਹੋ ਗਿਆ ਮੈਨੂੰ ਕਾਲਜ ਛੱਡੇ ਨੂੰ ਕਿਉਂਕਿ ਉਹ ਸਾਰੇ ਭਰਾ ਮੇਰੇ ਅੱਜ ਵੀ ਇਨ ਟੱਚ ਨੇ ਸੋ ਅਸੀਂ ਬੰਗੜੇ ਦੇ ਸਿਰ ਤੇ ਦੁਨੀਆ ਘੁੰਮੀ ਆ ਪੂਰਾ ਇੰਡੀਆ ਘੁੰਮਿਆ ਉਸ ਤੋਂ ਬਾਅਦ ਬਹੁਤ ਸਾਰੇ ਮੁਲਕ ਦੇਖੇ ਦਿਖਾਏ ਬਾਬੇ ਨੇ ਤੇ ਬਟ ਉਹ ਮੈਂ ਮਿਸ ਕਰਦਾ ਉਹ ਦਿਨਾਂ ਨੂੰ ਕਿਉਂਕਿ ਵਕਈ ਉਹ ਇੱਕ ਜਲਵਾ ਹੋ ਰਹੀ ਸੀ ਪੰਗੜੇ ਦਾ ਨਾ ਜਿਹੜਾ ਉਹ ਦੁਨੀਆ ਹੋਰ ਸੀਗੀ ਬਟ ਅੱਜ ਇਹ ਪੰਗੜੇ ਦਾ ਥੋੜਾ ਜਿਹਾ ਲੈਵਲ ਕੁਚਾ ਬਿਆਹ ਚ ਨਚਨ ਗਉਣ ਕਰਕੇ ਡਿਫਰੈਂਟ ਹੋ ਗਿਆ ਸਾਡੇ ਬਣੀ ਤਾਂ ਇੱਕ ਤਰ੍ਹਾਂ ਦਾ ਇੱਕ ਸਪੋਰਟਸ ਹੀ ਸੀਗਾ ਪੰਗੜਾ ਵੀ ਨਾ ਉਹਨਾਂ ਨੇ ਯੂਨੀਵਰਸਿਟੀ ਚ ਇੱਕ ਅਲੱਗ ਜੀ ਇਹਨਾਂ ਦੀ ਟੌਰ ਹੁੰਦੀ ਸੀਗੀ ਕਿਛਿਆ ਜਰੋ ਪੰਗੜੇ ਵਾਲਿਆਂ ਨੇ ਕੀ ਬਾਤ ਹੈ ਹਨਾ ਹੁਣ ਉਹ ਚੀਜ਼ਾਂ ਨਹੀਂ ਰਹੀਆਂ ਹੈਗੀਆਂ ਬਟ ਸਾਡੀ ਮੇਰੇ ਲਈ ਪ੍ਰਾਊਡ ਦੀ ਵਾਲਾ ਪ੍ਰਾਊਡ ਆਫ ਕਿ ਆ ਮੈਂ ਪੰਗੜੇ ਦਾ ਉਹ ਜਿਹੜੇ ਉਹ ਲਾਈਫ ਹੈ ਉਹ ਜਿਉਂ ਹੀ ਆ ਮੈਂ ਜੀ ਬਿਲਕੁਲ ਸਰ ਬਹੁਤ ਘੱਟ ਲੋਕ ਇਹ ਗੱਲ ਜਾਣਦੇ ਆ ਜੀ ਅੱਜ ਸਾਡੀ ਪੰਜਾਬੀ ਇੰਡਸਟਰੀ ਦੇ ਜਿਹੜੇ ਕਮੇਡੀ ਕਿੰਗ ਨੇ ਬੀਨੋ ਢਿੱਲੋਂ ਸਰ ਵੀ ਉਹ ਵੀ ਤੁਹਾਡੇ ਨਾਲ ਭੰਗੜੇ 'ਚ ਰਹੇ ਨੇ ਬਹੁਤ ਘੱਟ ਲੋਕਾਂ ਨੂੰ ਪਤਾ ਹੀ ਗੱਲ ਦਾ ਅੱਜ ਜਰੂਰ ਸਾਹਮਣਾ ਬਣਦਾ ਜੀ ਉਹ ਚੀਜ਼ ਦਾ ਹਾਂ ਅਸੀਂ ਇਕੱਠਿਆਂ ਨੇ 8 ਸਾਲ ਇੱਕ ਟੀਮ 'ਚ ਵੀ ਭੰਗੜਾ ਪਾਇਆ ਯੂਨੀਵਰਸਿਟੀ ਦੀ ਜਿਹੜੀ ਸਾਡੀ ਕੰਬਾਈਨ ਟੀਮ ਹੁੰਦੀ ਸੀ ਉਹ ਇਕੱਠੇ ਸੀਗੇ ਆਦਰਵਾਇਜ਼ ਅਸੀਂ ਕੰਪੀਟੀਟਰ ਵੀ ਰਹੇ ਹਾਂ ਉਹ ਧੂਰੀ ਤੋਂ ਉਦਰ ਇਹਨੇ ਕੰਪੀਟੀਸ਼ਨ ਦੇ ਵਿੱਚ ਤੇ ਮੈਂ ਮਾਤਾ ਗੁਜਰੀ ਕਾਲਜ ਫਤਿਹਗੜ ਸਾਹਿਬ ਤੋਂ ਫਿਰ ਯੂਨੀਵਰਸਿਟੀ ਵੱਲੋਂ ਤੇ ਮੈਂ ਮਹਿੰਦਰਾ ਕਾਲਜ ਵੱਲੋਂ ਫਿਰ ਅਸੀਂ ਇੱਕ ਟੀਮ ਦੇ ਵਿੱਚ ਵੀ ਇਕੱਠੇ ਪਰਫਾਰਮ ਕੀਤਾ ਫੈਸਟੀਵਲ ਆਫ ਇੰਡੀਆ ਸਾਡਾ ਜਰਮਨੀ ਹੋਇਆ ਸੀਗਾ 91 ਚ ਰਸ਼ੀਆ ਉਹ ਇੰਗਲੈਂਡ ਉਹ ਚ ਵੀ ਅਸੀਂ ਇਕੱਠੇ ਸੀਗੇ ਬਿਲਕੁਲ ਸੋ ਮੈਨੂੰ ਉਸ ਟਾਈਮ ਵੀ ਆਈ ਸੀ ਜੋ ਅੱਜ ਫਿਲਮਾਂ ਚ ਜਿਹੜੀ ਕਾਮੇਡੀ ਹੈ ਉਹ ਸਾਡਾ ਪੂਰਾ ਫੁੱਲ ਟਾਈਮ ਐਂਟਰਟੇਨਰ ਸੀਗਾ ਠੀਕ ਹੈ ਜੀ ਤੇ ਅੱਜ ਵੀ ਹੋਮੇਦਈ ਹੈ ਜਿਵੇਂ ਉਹ ਕਾਲੀ ਵੇਲੇ ਸੀਗਾ ਤੇ ਸਰ ਕੋਈ ਯਾਦਗਾਰੀ ਐਸੀ ਹਰਕਤ ਬਾਈ ਦੀ ਕਮੇਡੀ ਕੋਈ ਜਿਹੜੀ ਜਦ ਅਕਸਰ ਜਿਹੜੇ ਡਾਇਲੋਗ ਬੋਲਦੇ ਸੀ ਉਦਾਂ ਦੀ ਕੋਈ ਉਹ ਹੋਵੇ ਤਾਂ ਦੱਸਾਂ ਕੋਈ ਇੱਕ ਤਾਂ ਜਿਹੜਾ ਥੋੜੀ ਜਿਆਦਾ ਹਾਂਜੀ ਟਿਕਦਾ ਹੀ ਨਹੀਂ ਸੀ ਨਾ ਅੱਛਾ ਟਿਕਦਾ ਹੀ ਨਹੀਂ ਸੀਗਾ ਲਗਾਤਾਰ ਬਾਈ ਦੀ ਚਲਦੀ ਸੀ ਕਮੇਡੀ ਐਦਾਂ ਹੀ ਆ ਇਹ ਮੈਨੂੰ ਪੁੱਛ ਸਕਦਾ ਸੀ ਵੀ ਕਦੋਂ ਸੀਰੀਅਸ ਕਦੋਂ ਹੋਊਗਾ ਵੀ ਉਹ ਯਾਦ ਕਰਕੇ ਦੱਸ ਚਲੋ ਸੀਰੀਅਸ ਦਾ ਤਾਂ ਸੀਰੀਅਸ ਕਦੋਂ ਹੋਏ ਉਹ ਸੀਰੀਅਸ ਕਦੇ ਸੀਰੀਅਸ ਕਦੇ ਹੁੰਦਾ ਨਹੀਂ ਬਾਈ ਬਿਲਕੁਲ ਕਿਉਂਕਿ ਉਹਨਾਂ ਦਾ ਕੰਮ ਹੈ ਉਹਨਾਂ ਦਾ ਰੋਟੀ ਟੁਕੀ ਐਸੀ ਚੀਜ਼ ਦੇ ਉੱਪਰ ਤੇ ਬਾਕੀ ਕੁਦਰਤ ਵੱਲੋਂ ਬਖਸ਼ਿਸ਼ ਉਹਨਾਂ ਨੂੰ ਕੀ ਬਾਤ ਹੈ ਤੇ ਇੱਕ ਸਰ ਬਹੁਤ ਘੱਟ ਲੋਕਾਂ ਨੂੰ ਇਹ ਪਤਾ ਵੀ ਜਿਹੜੇ ਆਪਣੇ ਆਰਟਿਸਟ ਨੇ ਹੌਬੀ ਧਾਲੀਵਾਲ ਸਾਹਿਬ ਹਾਂਜੀ ਉਹਨਾਂ ਬਾਰੇ ਸਾਨੂੰ ਜਾਣਕਾਰੀ ਜ਼ਰੂਰ ਸਾਂਝੀ ਕਰੋ ਵੀ ਇੱਕ ਹੋਬੀ ਬਾਈ ਮੇਰੇ ਤੋਂ ਸੀਨੀਅਰ ਨੇ ਹੈ ਨਾ ਉਹ 2-3 ਸਾਲ ਮੇਰੇ ਤੋਂ ਅੱਗੇ ਸੀਗੇ ਯੂਨੀਵਰਸਿਟੀ 'ਚ ਹਾਂਜੀ ਮੇਰੇ ਕਾਲਜ ਕਾਲਜ ਯੂਨੀਵਰਸਿਟੀ ਆਉਣ ਤੋਂ ਪਹਿਲਾਂ ਉਹ ਮੇਰੇ ਨਾਲ ਪਾਸ ਆਊਟ ਹੋ ਚੁੱਕੇ ਸੀਗੇ ਹਾਂਜੀ ਹਾਂਜੀ ਉਹ ਦੌਰ ਉਹਨਾਂ ਨਾਲ ਚਲੋ ਵੈਸੇ ਮਿਲਦੇ ਰਹੇ ਉਸ ਟਾਈਮ ਵੀ ਤੇ ਉਸ ਤੋਂ ਬਾਅਦ ਇੱਕ ਅਸੀਂ ਗਾਣਾ ਵੀ ਕੀਤਾ ਸੀ ਇਕੱਠਿਆਂ ਨੇ ਇੱਕ ਕੈਟਰਿੰਗ ਕੰਪਨੀ 'ਚ ਸੀਗਾ ਉਹਨਾਂ ਦਾ ਸਾਡੇ ਪਿੰਡ ਐ ਤੈਨੂੰ ਚੂਰੀਆਂ ਖਵਾਵਾਂਗੇ ਹਾਂ ਏ ਸੀ ਉਹ ਅਸੀਂ ਰਿਕਾਰਡ ਵੀ ਕੀਤਾ ਸੀਗਾ ਤੇ ਛੋਟ ਵੀ ਕੀਤਾ ਸੀ ਉਹਨਾਂ ਦੇ ਪਿੰਡ 'ਈ ਠੀਕ ਹੈ ਜੀ ਉਹ ਵੀ ਇੱਕ ਯਾਦਗਾਰ ਹੈ ਉਸ ਤੋਂ ਬਾਅਦ ਫਿਰ ਹੁਣ ਉਹਨਾਂ ਨਾਲ ਦੁਬਾਰਾ ਫਿਲਮਾਂ ਦੇ ਵਿੱਚ ਦੋ ਤਿੰਨ ਛੱਡੀਆਂ ਅਗਿਆਰੀਆਂ ਨੇ ਉਹ ਇਕੱਠੇ ਕੰਮ ਕਰਨ ਦਾ ਮੌਕਾ ਮਿਲਿਆ ਬਹੁਤ ਹੀ ਨਿਗੇ ਸੁਆਦ ਵਾਲੀ ਹੈਗਾ ਸਾਡਾ ਹੌਬੀਤ阿里ਵਾਲ 11 ਦਾ 11 ਜਲਦਾਰ ਵਾਲਾ ਕੀ ਬਾਤ ਜੀ ਕੀ ਬਾਤ ਜਿੱਦਾਂ ਤੁਸੀਂ ਸਰ ਫਿਲਮਾਂ ਦੇ ਵਿੱਚ ਜਦੋਂ ਕੰਮ ਕਰਦੇ ਹੋ ਤੁਸੀਂ ਮੂਵੀ ਦੇ ਵਿੱਚ ਤੇ ਤੁਹਾਡੇ ਨਾਲ ਕੈਰੇਕਟਰ ਇਦਾਂ ਹੁੰਦੇ ਆ ਕਿ ਜਿੱਦਾਂ ਕਮੇਡੀ ਜਿੱਦਾਂ ਗਰਮੀਤ 사ਜਨ ਭਾਜੀ ਹੋਗੇ ਤੇ ਸਰਦਾਰ ਸੋਈ ਸਾਹਿਬ ਹੋਗੇ ਇਦਾਂ ਦੇ ਬੜੇ ਘੈਂਟ ਘੈਂਟ ਫੋੜ ਦੇ ਕੈਰੇਕਟਰ ਰਹਿੰਦੇ ਨੇ ਜੀ ਕੋਈ ਇਦਾਂ ਦੀ ਘੈਂਟ ਜੀ ਗੱਲ ਜਿਹੜੀ ਹਮੇਸ਼ਾ ਯਾਦ ਰਹਿੰਦੀ ਹਰ ਇੱਕ ਮੋਮੈਂਟ ਵੈਸੇ ਜੁਆ ਐਨਜੋਏ ਕਰਦਾ ਸੀ ਜਦੋਂ ਤੁਸੀਂ ਜਦੋਂ ਆਏ ਸੀਗੇ ਹਾਂਜੀ ਹਾਂਜੀ ਤਾਂ ਵੈਨਿਟੀ ਚ ਬਾਈ ਸਾਜਨ ਉਹ ਨਹੀਂ ਬੈਠੇ ਸੀ ਬਿਲਕੁਲ ਬਿਲਕੁਲ ਜੀ ਸੰਦੀਪ ਸਲੋਨਕੀ ਹਾਂਜੀ ਹਾਂਜੀ ਉਹ ਕੀ ਬਾਤ ਹੋਣਾ ਸੀ ਟਾਈਮਿੰਗ ਕੀ ਹੈ ਆਪਾਂ ਪੁਣੀ ਦੇ ਵਿੱਚ ਹੱਸਣ ਦਾ ਹਟੇ ਨਹੀਂ ਹਾਂ ਨਹੀਂ ਬਿਲਕੁਲ ਸਰ ਬਿਲਕੁਲ ਜੀ ਪੰਜ ਦੇ ਪੰਜ ਆ ਯਾਰ ਅਸੀਂ ਪੰਜ ਦੇ ਮੇਰੇ ਜੀ ਤਾਂ ਕੀਤਾ ਸੀ ਮੈਂ ਰਿਕਾਰਡ ਕਰ ਲਾਂ ਇਹ ਜੀ ਜਨਰਲ ਲਾਈਵ ਕੀ ਵਰ ਜੀ ਤੇ ਤੁਹਾਨੂੰ ਦੋਸਤੋ ਮੈਂ ਦੱਸਦਾ ਗੱਲ ਜਦੋਂ ਨਾ ਅਸੀਂ ਜਦੋਂ ਅਸੀਂ ਭਾਜੀ ਉਹਨਾਂ ਦੇ ਕੋਲ ਆਏ ਆ ਗਰਮੀ ਤੇ ਸਾਜਨ ਹੋਣੀ ਮਤਲਬ ਇੱਕ ਸਲੰਕੀ ਭਾਜੀ ਸਾਡੇ ਇੱਥੇ ਬੈਠੇ ਸੀਗੇ ਆਰਟਿਸਟ ਨੇ ਬੜੇ ਘੈਂਟ ਤੇ ਤੁਸੀਂ ਇਹ ਮੰਨ ਲਓ ਵੀ ਪਰਦੇ ਦੇ ਤੇ ਜਿਹੜੀ ਕਮੇਡੀ ਕਰਨੀ ਕਰਨੀ ਹੈ ਉਹਨਾਂ ਨੇ ਤੇ ਬਿਨਾ ਪਰਦੇ ਤੋਂ ਵੀ ਤੁਸੀਂ ਆਈਡੀਆ ਲਾ ਲਓ ਪਾਜੀ ਹੁਣ ਕਿੰਦਾ ਹੱਸ ਰਹੇ ਨੇ ਵੀਊ ਇਦਾਂ ਹੀ ਚੱਲਦੇ ਆ ਸਾਰੇ ਹਨਾ ਬੜਾ ਜੀ ਲੱਗਿਆ ਰਹਿੰਦਾ 사ਜਨ ਪਾਜੀ ਤੋਂ ਮੇਕਅਪ ਕਰ ਰਹੀ ਸੀ ਮੇਕਅਪ ਆਟ ਸੜੇ ਹਾਂਜੀ ਹਾਂਜੀ ਤੇ ਉਹ ਉਹ ਮੇਕਅਪ ਕਰ ਰਹੇ ਨੇ ਕਹਿੰਦੇ ਕੀ ਕਰੀਏ ਨੇ ਕਹਿੰਦੇ ਮੇਕਅਪ ਕਰ ਰਹੇ ਆ ਕਹਾਂ ਤੂੰ ਮੇਕਅਪ ਨਹੀਂ ਕਰ ਰਿਹਾ ਮੇਰੇ ਤੇ ਐਕਸਪੈਰੀਮੈਂਟ ਕਰ ਰਿਹਾ ਤੂੰ ਕਹਿੰਦਾ ਕੋਈ ਬਿਲਕੁਲ ਜੀ ਬਿਲਕੁਲ ਤੇ ਪਾਜੀ ਹੁਣ ਜਦੋਂ ਤੁਸੀਂ ਮੈਡਲ ਫਿਲਮ ਦੇ ਵਿੱਚ ਵੀ ਆਏ ਹੋ ਜੀ ਹਨਾ ਜੀ ਉਹ ਚ ਤੁਹਾਡਾ ਪੁਲਿਸ ਮਲਾਦਮ ਦਾ ਰੋਲ ਆ ਜੀ ਹਾਂਜੀ ਤੇ ਸਰ ਫਿਰ ਡਾਇਲੋਗ ਹੋ ਜਾਏ ਕਹਦਾ ਜੀ ਉਹਦੇ ਜਿ ਇੱਕ ਡਾਇਲੋ ਅੱਛਾ ਜੀ ਜਦੋਂ ਜ਼ੈਰਨ ਦਾਵਾ ਨੂੰ ਥਾਣੇ ਦੇ ਵਿੱਚ ਜਦੋਂ ਕੁੱਟ ਰਿਹਾ ਮੈਂ ਉਹ ਟਾਰਚਰ ਚੱਲਿਆ ਹਾਂਜੀ ਹਾਂਜੀ ਉਹ ਚਿੱਕ ਸੀਗਾ ਜਦੋਂ ਕੁੱਟਦੇ-ਕੁੱਟਦੇ ਤੁਹਾਨੂੰ ਪਤਾ ਉਹ ਚ ਉਹ ਨੂੰ ਸੁਣਦਾ ਨਹੀਂ ਹੈ ਬਿਲਕੁਲ ਜੀ ਬਿਲਕੁਲ ਹਾਂਜੀ ਤੇ ਉਹ ਨੂੰ ਫਿਰ ਬੜਾ ਸਿਰ ਤੋਂ ਥੱਲੇ ਫੜਦਾ ਤੇ ਆਨ ক্লোਜ਼ ਉਹਦੇ ਕਰਕੇ ਕਹਿੰਦਾ ਕਹਿੰਦਾ ਸੜਿਆ ਸੁਣਦਾ ਤੈਨੂੰ ਹੈ ਨਹੀਂ ਤੇ ਬੋਲਣ ਜੋਗਾ ਤੈਨੂੰ ਮੈਂ ਛੱਡਦਾ ਨਹੀਂ ਕਹਿੰਦਾ ਆਏ ਆਏ ਠੀਕ ਹੈ ਜੀ ਉਹ ਕਟਿਆ ਘਟਾਰਾ ਉਹਦੇ ਚੋਂ ਅੱਛਾ ਜੀ ਤੇ ਬਸ ਹੋ ਹੈ ਸਰ ਹੋ ਮੜੇ ਘੈਂਟ ਥੋੜੀ ਮੰਨ ਲਓ ਜੀ ਉਹਦੇ ਥੋੜੀ ਲੁੱਕ ਵੀ ਬੱਕਰੀ ਦਿਖਾਈ ਗਈ ਹੈ ਜੀ ਤੇ ਕਦੇ ਸਰ ਇਦਾਂ ਹੋਇਆ ਤੁਸੀਂ ਮਾਰਕੀਟ ਦੇ ਵਿੱਚ ਜਦੋਂ ਆਉਂਨੇ ਆ ਤਾਂ ਆਮ ਲੋਕ ਜਦੋਂ ਪਛਾਣਦੇ ਆ ਫੋਟੋ ਵਗੈਰਾ ਵੀ ਕਰਦੇ ਆ ਕਈ ਵਾਰ ਦੱਸਣਾ ਵੀ ਪੈ ਜੇ ਵੀ ਨਹੀਂ ਯਾਰ ਮੈਂ ਉਹੀ ਆ ਕਈ ਵਾਰ ਇਹ ਵੀ ਹੋ ਜਾਂਦਾ ਕਦੇ ਇਦਾਂ ਹੋਇਆ ਜਿੱਦਾਂ ਥੋੜੀ ਲੁੱਕ ਚੇਂਜ ਹੁੰਦੀ ਰਹਿੰਦੀ ਜਦੋਂ ਮੈਂ ਦੋ ਤਿੰਨ ਦੌਰ ਦੇਖੇ ਨੇ ਵੀਰੇ ਮੈਂ ਪਿੰਡ ਪਹਿਰਾ ਲੱਗਦਾ ਦੇਖਿਆ ਉਸ ਤੋਂ ਬਾਅਦ ਮੈਨੂੰ ਆਲਮੋਸਟ ਸਾਰੀ ਜਾਣਦੇ ਸੀ ਪਛਾਣਦੇ ਸੀਗੇ ਉਸ ਤੋਂ ਬਾਅਦ ਇੱਕ ਦੌਰ ਆਇਆ ਖਾਲੀ ਕਾਫੀ ਢੇਰ ਕੋਈ ਕੰਮ ਨਹੀਂ ਆਇਆ ਹੈਗਾ ਲੋਕਾਂ ਨੇ ਮੈਨੂੰ ਤਾਂ ਵੀ ਕੋਈ ਫਰਕ ਨਹੀਂ ਮੈਨੂੰ ਜਦੋਂ ਮਿਲਦੇ ਤਾਂ ਵੀ ਕੋਈ ਫਰਕ ਨਹੀਂ ਕਿਉਂਕਿ ਜ਼ਮੀਨ ਤੇ ਹੀ ਰਹਿਣਾ ਹੈ ਬਿਲਕੁਲ ਸਰ ਬਿਲਕੁਲ ਨਾਸ ਹਵਾ ਚੋਂ ਨਾ ਕਦੇ ਤੇ ਉਸ ਤੋਂ ਬਾਅਦ ਹਸ਼ਰ ਵਾਲਾ ਵੇਲਾ ਆ ਫੇਰ ਲੋਕਾਂ ਨੇ ਘੋੜੇ ਸ਼ੂਟਰ ਨੂੰ ਜਾਣ ਲੱਗੇ ਸੋ ਇਹ ਦੌਰ ਚੱਲਦੇ ਰਹਿੰਦੇ ਨੇ ਕੋਈ ਪਛਾਣਦਾ ਕੋਈ ਨਹੀਂ ਪਛਾਣਦੇ ਜਿਹੜੇ ਪਛਾਣਦੇ ਨੇ ਉਹਨਾਂ ਨੂੰ ਬਹੁਤ ਸਾਰਾ ਪਿਆਰ ਜਿਹੜੇ ਨਹੀਂ ਪਛਾਣਦੇ ਉਹਨਾਂ ਦਾ ਕੀ ਕਸੂਰ ਹੈ ਜਦੋਂ ਸਰ ਤੁਸੀਂ ਇਸ ਲਾਈਨ ਦੇ ਵਿੱਚ ਆਏ ਹੋ ਜੀ ਤੁਸੀਂ ਐਜ਼ ਅ ਐਕਟਰ ਆਏ ਸੀਗੇ ਜਾਂ ਫਿਰ ਐਜ਼ ਅ 뮤직 ਡਾਇਰੈਕਟਰ ਆਏ ਸੀਗੇ ਮੈਂ ਸ਼ੁਰੂਆਤ ਜਦੋਂ ਸੋਚਿਆ ਸੀ ਜਦ ਤੱਕ ਮੈਂ ਐਕਟਿੰਗ ਬਾਰੇ ਹੀ ਸੋਚਿਆ ਸੀਗਾ ਜੀ ਵੇਲਨ ਬੜਨਾ ਹਾਂਜੀ 네ਗੇਟਿਵ ਹੈ ਨਾ ਕਰੈਕਟਰ ਕਰਨੇ ਨੇ ਸੋ ਉਹ ਉਹਨਾਂ ਦੀ ਸ਼ੁਰੂਆਤ ਕਰਦੇ ਕਰਦੇ ਮੈਂ ਭੰਗੜੇ ਵੱਲ ਥੋੜਾ ਜਿਹਾ ਇੱਕ ਹਾਂਜੀ ਉਸ ਫੀਲਡ ਨੂੰ ਚੱਲੇ ਗਿਆ ਉਹ ਚ ਫਿਰ ਇੰਨਾ ਕੁ ਵੜਿਆ 8-9 ਸਾਲ ਪਤਾ ਨਹੀਂ ਲੱਗਾ ਕਿ ਮੈਂ ਨਿਕੜ ਕਿਉਂਕਿ ਉਹ ਦੁਨੀਆ ਹੋਰ ਸੀਗੀ ਜੀ ਉਹ ਕਰਦੇ ਕਰਦੇ ਫਿਰ ਮੈਂ 뮤직 ਲਾਈਨ ਦੇ ਵਿੱਚ ਉਹ ਵੀ ਸ਼ੌਂਕ ਸੀਗਾ ਸ਼ੁਰੂ ਤੋਂ ਕਿਉਂਕਿ ਮੈਂ ਹਰਮੋਨੀ ਵਗੈਰਾ ਪਹਿਲਾਂ ਤੋਂ ਪਲੇ ਕਰ ਰਿਹਾ ਸੀਗਾ ਕੁਦਰਤੀ ਸੀਗੀ ਇਹ ਬਾਬਾ ਜੀ ਦੀ ਬਖਸ਼ਿਸ਼ ਤੇ ਫਿਰ 뮤직 ਕੈਟਰਿੰਗ ਕੰਪਨੀ ਚੱਲੇ ਗਿਆ ਉੱਥੇ ਕਿੰਨੇ ਸਾਲ 8-9 ਸਾਲ ਮੈਂ ਉਹਨਾਂ ਨਾਲ ਕੰਮ ਕੀਤਾ ਜੀ ਸੋ ਨਾਲ ਨਾਲ ਫਿਰ ਫਿਰ ਮਾਤ ਦੂਰੀ ਹੋ ਕਿਉਂਕਿ ਬਿਹਾਈਂਡ ਦਾ ਕੈਮਰਾ ਹੀ ਕਈ ਸਾਲ ਨਿਕਲ ਗਏ ਉਹ ਸਿੱਖਦੇ ਸਿਖਾਉਂਦੇ ਨਿਕਲ ਗਏ ਐਡਿਟਰ ਵੀ ਕੰਮ ਕੀਤਾ ਹੋਰ ਵੀ ਰਿਕਾਰਡਿਸਟ ਵੀ ਸਾਰੀ ਜੌਬਸ ਕੀਤੀਆਂ ਤੇ ਉਸ ਤੋਂ ਬਾਅਦ ਹਸ਼ਰ ਆਲਾ ਹਸ਼ਰ ਤੋਂ ਬਾਅਦ 10 ਸਾਲ ਬਾਅਦ ਫਿਰ ਅਚਾ ਫਿਰ ਕੁਝ ਆਏ ਮਿਲ ਕੋ ਪੋਜ਼ਿਟਿਵ ਕੈਰੈਕਟਰ ਆਏ ਹਸ਼ਰ ਤੋਂ ਬਾਅਦ ਬਟ ਮੈਂ ਕੀਤੇ ਨਹੀਂ ਹੈਗੇ ਉਹ ਮੈਂ ਜਵਾਬ ਦਿੱਤੇ ਹੁਣ ਪਤਾ ਨਹੀਂ ਉਹ ਮੇਰੇ ਲਈ ਚੰਗੀ ਗੱਲ ਹੈ ਕਿ ਮਾੜੀ ਗੱਲ ਹੈ ਮੈਨੂੰ ਨਹੀਂ ਪਤਾ ਕਿ ਉਹ ਟਾਈਮ ਨਿਕਲ ਗਿਆ ਬਟ ਮੈਂ ਵੇਟ ਕਰ ਰਿਹਾ ਸੀ ਕੋਈ ਵੇਲਨ ਲਈ ਮੈਨੂੰ ਬੁਲਾਊਗਾ ਸੋ ਵੇਲਨ ਲਈ ਹੁਣ ਫਿਰ ਮੈਡਲ ਵੇਲੇ ਉਹ ਕੈਰੈਕਟਰ ਮਿਲਿਆ ਆਕੇ ਕੀ ਬਾਤ ਹੈ ਉਸ ਤੋਂ ਬਾਅਦ ਆਪਾਂ ਹੁਣ ਸੰਗਰਾਮ ਦੇ ਸੈਟ ਤੇ ਆ ਬਿਲਕੁਲ ਜੀ ਤੇ ਵੱਡੀ ਗੱਲ ਦੋਸਤੋ ਇਹ ਅੱਜ ਸੰਗਰਾਮ ਮੂਵੀ ਦਾ ਜਿਹੜਾ ਸੈਟ ਲੱਗਿਆ ਸੀ ਸ਼ੂਟ ਉਸੇ ਚੱਲ ਰਿਹਾ ਭਾਜੀ ਹੁਣਾਂ ਤਾਂ ਬੜੀ ਘੈਂਟ ਚੀਜ਼ ਭਾਜੀ ਲੈ ਕੇ ਆ ਰਹੇ ਆ ਭਾਜੀ ਮਾੜਾ ਤੁਸੀਂ ਵੀ ਦੱਸ ਦਿਓ ਜੇ ਇੱਕ ਵਾਰੀ ਬੋਲ ਹਾਂ ਜੀ ਸੰਗਰਾਮ ਮੂਵੀ ਸਾਡੀ ਆ ਰਹੀ ਹੈ ਜੀ ਸ਼ੂਟ ਤਾਂ ਤੁਸੀਂ ਦੇਖ ਹੀ ਲਿਆ ਬਿਲਕੁਲ ਸਰ ਬਿਲਕੁਲ ਜੀ ਪਰ ਮੈਂ ਦੀ ਰਿਲੀਜ਼ ਨਹੀਂ ਦੱਸ ਸਕਦਾ ਜੀ ਕਿੰਨਾ ਕੁ ਟਾਈਮ ਲੱਗ ਜਾਣਾ ਉਹਨਾਂ ਨੂੰ 2 ਮਹੀਨੇ 4 ਮਹੀਨੇ 6 ਮਹੀਨੇ ਕਿੰਨੇ ਪਰਸੈਂਟ ਤੱਕ ਪਾਜੀ ਮੂਵੀ ਹੋ ਚੁੱਕੀ ਹੈ ਹਾਂ ਇੱਕ ਤਰੀਕ ਦੀ ਸ਼ੂਟ ਚੱਲੇ ਅੱਜ ਹੈਗਾ 17ਵਾਂ 18ਵਾਂ ਦਿਨ ਹੈ 17ਵਾਂ 18ਵਾਂ ਦਿਨ ਹੈ ਤਕਰੀਬਨ 1 ਮਹੀਨਾ 2 ਮਹੀਨੇ ਲੱਗ ਸਕਦੇ ਹੈ ਇਹ ਆਰਟਿਸਟ ਕਾਫੀ ਨੇ ਹਾਂ ਜੀ ਸਟੋਰੀ ਬਹੁਤ ਵਧੀਆ ਹੈ ਇੰਦਰਪਾਲ ਭਾਈ ਉਹਨਾਂ ਨੇ ਲਿਖੀ ਹੈ ਡਾਇਰੈਕਟਰ ਵੀ ਕਰ ਰਹੇ ਨੇ ਤੇ ਇੱਕ ਅਲੱਗ ਜੀ ਫੀਲ ਆ ਰਹੀ ਹੈ ਨਾ ਕੁਝ ਵੀ ਡਿਫਰੈਂਟ ਜਿਹਾ ਕੁਝ ਬੰਡਲ ਕ੍ਰੀਏਟ ਹੋ ਰਿਹਾ ਹੈ ਮਾਹ ਪਟ ਲੱਗਦਾ ਕਿ ਕੁਝ ਡਿਫਰੈਂਟ ਹੈ ਕੁਝ ਵਧੀਆ ਮਸਾਲਾ ਜੀ ਨੂੰ ਕਹਿੰਦੇ ਹਨ ਨਾ ਕਹਾਣੀ ਮੈਂ ਕਹਾਣੀ ਕਰਨਾ ਕਹਾਣੀਆਰ ਉਹਨੂੰ ਉਹਦਾ ਟ੍ਰੀਟਮੈਂਟ ਉਹਨਾਂ ਮਸਾਲਾ ਸਕ੍ਰੀਨ ਪਲੇ ਜਾਂ ਡਾਇਲੌਗ ਲਿਖਣਾ ਹੈ ਕਿਸ ਤਰ੍ਹਾਂ ਨੇ ਉਹਦਾ ਟਾਣਾ ਬਾਣਾ ਕਿਵੇਂ ਬੁਣਿਆ ਗਿਆ ਸੋ ਵਧੀਆ ਇੱਕ ਫੀਲ ਜੀ ਮੈਨੂੰ ਕੰਮ ਕਰਦੇ ਕਰਦੇ ਆਰਟਿਸਟ ਨੂੰ ਆ ਜਾਂਦੀ ਹੈ ਬਿਲਕੁਲ ਸਰ ਬਿਲਕੁਲ ਜੀ ਸੋ ਮਨੋਲ ਲੱਗਦਾ ਕਿ ਵਧੀਆ ਪ੍ਰੋਜੈਕਟ ਇੱਕ ਬਣ ਕੇ ਜਿੱਦਾਂ ਸਰ ਇੱਕ ਤਾਂ ਉਹਦਾ ਇੰਟਰਵਿਊ ਇੰਟਰਵਿਊ ਦੇ ਵਿੱਚ ਕੀ ਹੁੰਦਾ ਸਰ ਬੰਦ ਇਸ ਦੇ ਵਿੱਚ ਇੱਕ ਗੱਲਾਂ ਹੁੰਦੀਆਂ ਬੰਨ ਕੇ ਜੇ ਕਰਨੀਆਂ ਇੱਕ ਹੁੰਦਾ ਪੋਡਕਾਸਟ ਜਿਹੜੀ ਜੀ ਚੱਲਦੀ ਆਪਾਂ ਨੇਚਰਲੀ ਉਹੀ ਦਿਖਾ ਮੈਂ ਮਮਲੋ ਪਔਰ ਜੀ ਦੇਣਾ ਆਪਣਾ ਵਿਸਤਾਰ ਪੂਰਵਕ ਦੇ ਵਿੱਚ ਹਾਂਜੀ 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 ਬੱਬੂ ਮਾਨ ਸਾਹਿਬ ਹੂੰ ਉਹਨਾਂ ਦਾ ਜਿੱਦਾਂ ਪਰਦੇ ਉੱਪਰ ਸੁਭਾ ਜਿਹੜਾ ਉਹਨਾਂ ਦਾ ਤੇ ਬਿਨਾ ਪਰਦੇ ਤੋਂ ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਸ਼ਾਇਦ ਲੋਕਾਂ ਦੇ ਸਾਹਮਣੇ ਨਹੀਂ ਆਈ ਮੇਰੇ ਨਾਲ ਤਾਂ ਦੇਖੋ ਇਹ ਡਿਫਰੈਂਟ ਉਹਦੀ ਉਹ ਹੈਗੀ ਹੈ ਨਾ ਤੁਹਾਨੂੰ ਬੱਬੂ ਮਾਨ ਡਿਫਰੈਂਟ ਤਰੀਕੇ ਦਾ ਦਿਖਦਾ ਹੋਣਾ ਬਿਲਕੁਲ ਜੀ ਬਿਲਕੁਲ ਮੈਨੂੰ ਡਿਫਰੈਂਟ ਦਿਖਦਾ ਬਿਲਕੁਲ ਜੀ ਬਿਲਕੁਲ ਜਿੱਦਾਂ ਤੁਸੀਂ ਸਰ ਮੰਨ ਲਓ ਉਹਨਾਂ ਦੇ ਫਰੈਂਡਲੀ ਸਰਕਲ ਦੇ ਵਿੱਚ ਤੁਸੀਂ ਬੜੇ ਨੇੜਤਾ ਤੋਂ ਜਾਣਦੇ ਹੋ ਜੀ ਜਿਵੇਂ ਤੁਸੀਂ ਘਰ ਪਰਿਵਾਰਚੇ ਬੈਠੇ ਆਂ ਉ ਵਧੀਆ ਜਿਵੇਂ ਤੁਹਾਨੂੰ ਉੱਥੇ ਉਹ ਕਾਰਕੁਈਆ ਜਿਵੇਂ ਲੱਗ ਰਿਹਾ ਜਾਂ ਵੀ 8 ਵਜਾ ਹਾਂਜੀ ਹਾਂਜੀ ਕੋਰੋਨਾ ਹੈ ਨਹੀਂ ਉਹ ਮੇਰੇ ਖਿਆਲ ਨਾਲ ਕਿਉਂਕਿ ਸੌਫਟ ਹੈ ਬਹੁਤ ਜ਼ਿਆਦਾ ਬੜੇ ਨੇਚਰ ਦੇ ਮਾ ਲੋ ਅੱਛੇ ਨੇ ਹਾਂ ਵੀ ਕਿਸੇ ਦਾ ਮਾੜਾ ਮੂੜਾ ਕਰਨ ਵਾਲਾ ਬੰਦਾ ਹੈ ਨਹੀਂ ਉਹ ਕਿਉਂਕਿ ਜਿਹੜਾ ਆਰਟਿਸਟ ਹੁੰਦਾ ਵੈਸੇ ਹੀ ਕਿਸੇ ਬਾਰੇ ਮਾੜਾ ਸੋਚਦਾ ਹੀ ਨਹੀਂ ਹੈਗਾ ਜੀ ਬਿਲਕੁਲ ਸੋ ਤਾਂ ਲਿਖਦਾ ਹੈ ਗਾਉਂਦਾ ਹੈ ਐਕਟ ਕਰਦਾ ਹੈ ਸੋ ਸੌਫਟੀ ਹੈ ਅੰਦਰੋਂ ਤਾਂ ਮੈਨੂੰ ਲੱਗਦਾ ਠੀਕ ਹੈ ਜੀ ਹੋ ਸਕਦਾ ਮੈਂ ਗਲਤ ਵੀ ਹੋਵਾਂ ਤੇ ਸਰ ਕਲਾਕਾਰੀ ਜਿਹੜੀ ਹੈਗੀ ਹੈ ਜੀ ਇੱਕ ਤਾਂ ਹੁੰਦੀ ਹੈ ਖੂਨ ਦੇ ਵਿੱਚ ਜਿੱਦਾਂ ਸਾਡੇ ਕੋਈ ਪਿਤਾ ਪੁਰਖੀ ਹੁੰਦਾ ਵੀ ਇਦਾਂ ਕੋਈ ਆਰਟਿਸਟ ਹੋਣਗੇ ਨਾ ਇੱਕ ਸਰ ਇਹ ਹੁੰਦਾ ਵੀ ਜਿੱਦਾਂ ਆਪਾਂ ਕਹਿ ਲਈਏ ਵੀ ਜਿਵੇਂ ਕਿਸੇ ਗੁਰੂ ਕੋਲੋਂ ਸਿੱਖਣਾ ਤੇ ਸਰ ਤੁਹਾਡੇ ਕੋਲ ਇਹ ਕਿੱਦਾਂ ਆਈ ਇਹ ਗੱਦੀ ਜਿਹੜੀ ਹੈਗੀ ਆ ਕਿਹਨੇ ਵਲੀ ਤੁਹਾਡੀ ਕਲਾਕਾਰੀ ਦੀ ਸਰ ਜਿਵੇਂ ਤੁਸੀਂ ਐਕਟਿੰਗ ਕਰਦੇ ਆ ਜਾਂ ਫਿਰ ਤੁਹਾਡੀ ਸੰਗੀਤ ਜਿਹੜੀ ਜ਼ਿੰਦਗੀ ਤੁਹਾਡੀ ਹੈਗੀ ਹੈ ਜੀ 뮤직 ਡਾਇਰੈਕਟਰ ਦੀ ਲਾਈਨ ਦੇ ਵਿੱਚ ਬਾਈ ਡਿਫਾਲਟ ਹੀ ਹੈ ਬਾਕੀ ਮੈਨੂੰ ਇੰਨਾ ਪਤਾ ਹੈ ਫਾਦਰ ਸਾਹਿਬ ਮੇਰੇ 10ਵੀਂ ਤੋਂ ਉਹਨਾਂ ਨੂੰ ਲਿਖਣ ਦਾ ਸ਼ੌਂਕ ਸੀਗਾ ਹਾਂਜੀ ਜੋ ਅੱਜ ਵੀ ਕੁਝ ਨਾ ਕੁਝ ਲਿਖਦੇ ਰਹਿੰਦੇ ਨੇ एवरीडे ਉਹਨਾਂ ਨੇ ਕੋਈ ਉਹਨਾਂ ਦਾ ਹੈਗਾ ਧਿਆਨ ਸੀਗਾ ਜਿਹੜਾ ਸ਼ੌਂਕ ਸੀ ਉਹਨੂੰ ਕਵਿਸ਼ਰੀ 12 ਹਾਂਜੀ ਉਸ ਉਹ ਚੰਦ ਕਹਿੰਦੇ ਨੇ ਜਿਹਨੂੰ ਹੈਨਾ ਬਦਲ ਕਲਾ ਚੰਦ ਜੇ ਹੋ ਗਿਆ ਤਾਂ ਉਹ ਸਾਰੀਆਂ ਚੀਜ਼ਾਂ ਉਹ ਲਿਖਦੇ ਨੇ ਅ ਕਰੰਟ ਟਾਪਿਕਸ ਤੇ ਲਿਖਦੇ ਨੇ ਉਹ ਜਿਸ ਦਿਨ ਕੋਈ ਉਹਨਾਂ ਨੇ ਖਬਰ ਦੇਖ ਲਈ ਕੋਈ ਅਖਬਾਰ ਚ ਪੜ੍ਹ ਲਈ ਜਾਂ ਸੁਣ ਲਈ ਫਿਰ ਉਹਨਾਂ ਨੇ ਉਸ ਟਾਪਿਕ ਤੇ ਛੰਦ ਬੰਦੀ ਕਰਨੀ ਆ ਫਿਰ ਪੂਰੀ ਉਹ ਅੱਜ ਵੀ ਲਿਖਦੇ ਨੇ ਕੰਟੀਨਿਊ ਹੋ ਸਕਦਾ ਵੀ ਕਿਤੇ ਉਹਨਾਂ ਚੋਂ ਅੱਗੇ ਕਿਉਂਕਿ ਅਦਰਵਾਈਜ਼ ਸਾਡੀ ਫੈਮਿਲੀ ਚ ਕੋਈ ਇਸ ਤਰ੍ਹਾਂ ਦਾ ਆਰਟਿਸਟ ਹੈ ਨਹੀਂ ਸੀਗਾ ਨਾ 뮤지컬ੀ ਤੇ ਹਾਂ ਜਾਂ ਮੇਰੇ ਚਾਚਾ ਜੀ ਉਹ ਕਾਲਜ ਟਾਈਮ ਭੰਗੜੀ ਸੀਗੇ ਜੀ ਹਾਂ ਇੱਕ ਉਹ ਵੀ ਕੜੀ ਜੋੜਦੀ ਆ ਤੇ ਸਰ ਇੱਕ ਜੇ ਆਪਾਂ ਗੱਲ ਮੇਨ ਕਰੀਏ ਕਹਿੰਦੇ ਨਾ ਦਿਲੋਂ ਸਰ ਦਿਲੋਂ ਦੱਸਣਾ ਤੁਸੀਂ ਗੱਲ ਬਿਲਕੁਲ ਇਹ ਆ ਕਹਿੰਦੇ ਨਾ ਜਿਵੇਂ ਕਿੜਾ ਕੋਈ ਵੀ ਆਰਟਿਸਟ ਕੋਈ ਕਲਾਕਾਰ ਹੋਵੇ ਇਸ ਲਾਈਨ ਦੇ ਵਿੱਚ ਉਹ ਐਂਟਰੀ ਕਰਦੇ ਆ ਕਹਿੰਦੇ ਧੋਖੇ ਬੜੇ ਹੁੰਦੇ ਨੇ ਸਰ ਦਿਲੋਂ ਦੱਸਣਾ ਸਰ ਕੋਈ ਆਪਾਂ ਨਾ ਉਹ ਨਹੀਂ ਕਰਨਾ ਜਿਵੇਂ ਇੱਕ ਪਰਦਾ ਜਾਂ ਨਹੀਂ ਪਾਉਣ ਦੇ ਪਰ ਕਿਉਂਕਿ ਸਾਡੇ ਦਰਸ਼ਕ ਜਿਹੜੇ ਦੇਖ ਰਹੇ ਨੇ ਕਾਫੀ ਉਹਨਾਂ ਵਿੱਚੋਂ ਵੀ ਕਈ ਇਸ ਤਰ੍ਹਾਂ ਦੇ ਹੋਣਗੇ ਜਿਹੜੇ ਕਹਿੰਦੇ ਵੀ ਅਸੀਂ ਇੱਕ ਆਰਟਿਸਟ ਬਣਨਾ ਉਹਨਾਂ ਦੇ ਲਈ ਕੋ ਸੁਨੇਹਾ ਟੱਚ ਬੋਡ ਬਾਬਾ ਜੀ ਦੀ ਕਿਰਪਾ ਨਾਲ ਮੈਂ ਤਾਂ ਨਹੀਂ ਤੋਖਾ ਖਾਦਾ ਹੈਗਾ ਨਾ ਬਾਬਾ ਜੀ ਨੇ ਉਸ ਤਰ੍ਹਾਂ ਦੇ ਕੋਈ ਜਿੰਨੇ ਬੰਦੇ ਮਿਲੇ ਕੁਦਰਤੀ ਵਧੀਆ ਹੀ ਮਿਲੇ ਜਿਹੜੇ ਇਹ ਗੱਲ ਹੈ ਵੀ ਜ਼ਰੂਰ ਹੈ ਕਿ ਮੈਨੂੰ ਟਾਈਮ ਲੱਗਿਆ ਉੱਚ ਤੱਕ ਪਹੁੰਚਦੇ ਪਹੁੰਚਦੇ ਸਮਾਂ ਲੱਗਿਆ ਪਰ ਮੰਨ ਲਓ ਪਹੁੰਚੇ ਪਹੁੰਚੇ ਜ਼ਰੂਰ ਉਸ ਟਾਈਮ ਲੱਗਿਆ ਬਟ ਗਲਤ ਬੰਦਾ ਕੋਈ ਮੈਨੂੰ ਟੱਕਰਿਆ ਨਹੀਂ ਤੇ ਨਾ ਹੀ ਆਪਾਂ ਕਿਸੇ ਨਾਲ ਧੋਖਾ ਕੀਤਾ ਨਾ ਮੈਂ ਕਿਸੇ ਨੂੰ ਮਿਸ ਕਮਿਟਮੈਂਟ ਕੀਤੀ ਹੈ ਨਾ ਮਿਸਯੂਜ਼ ਕੀਤਾ ਨਾ ਲਾਰਾ ਲਾਇਆ ਕੋਈ ਜੇ ਕੰਮ ਹੁੰਦਾ ਤਾਂ ਮੈਂ ਆਰਟਿਸਟ ਨੂੰ ਕਹਿਣਾ ਵੀ ਹਾਂ ਵੀਰੇ ਆਪਾਂ ਕਰਾਂਗੇ ਜੇ ਨਹੀਂ ਹੁੰਦਾ ਤਾਂ ਮੈਂ ਹੱਥ ਵਨ ਕੇ ਮਾਫੀ ਮੰਗ ਲੈਣਾ ਵੀ ਵੀਰੇ ਮੈਨੂੰ ਹੋਣਾ ਨਹੀਂ ਬੂਕੇ ਤੇ ਹੋ ਟ੍ਰਾਈ ਕਰ ਲੈ ਠੀਕ ਹੈ ਆਦਰਵਾਇਜ਼ ਹੋ ਸਕਦਾ ਸਾਰੀ ਕਿਸੇ ਵੀ ਇੰਡਸਟਰੀ ਚ ਕਿਸੇ ਵੀ ਫੀਲਡ ਚ ਸਾਰੇ ਗਲਤ ਨਹੀਂ ਹੁੰਦੇ ਸਾਰੇ ਚੰਗੇ ਨਹੀਂ ਹੁੰਦੇ ਸੋ ਹੋ ਸਕਦਾ ਸਾਡੀ ਲਾਈਨ ਚ ਹੋਣਗੇ 10% 5% ਮਾੜੇ ਬੰਦੇ ਹਾਂਜੀ ਹਾਂਜੀ ਪਰ ਜਿਹੜੇ ਕੰਮ ਕਰਨ ਨੇ ਉਹ ਤਾਂ ਉਹ ਨਹੀਂ ਕਿਸੇ ਨਾਲ ਧੋਖਾ ਕਰਦੇ ਹੁੰਦੇ ਬਾਈ ਸੋ ਹੁੰਦਾ ਵੀ ਆ ਹੁੰਦਾ ਵੀ ਨਹੀਂ ਦੋ ਚੀਜ਼ਾਂ ਨੇ ਹੁਣ ਤੁਸੀਂ ਸਮਝ ਲਓ ਬਿਲਕੁਲ ਸਰ ਬਿਲਕੁਲ ਜੀ ਕਈ ਵਾਰ ਨਾ ਸਰ ਕੀ ਹੁੰਦਾ ਜੇ ਕਿਸੇ ਸਿੰਗਰ ਦਾ ਕੋਈ ਇੱਕ ਗਾਣਾ ਹਿੱਟ ਹੋ ਜੇ ਕਿਸੇ ਰਾਈਟਰ ਦਾ ਗਾਣਾ ਹਿੱਟ ਹੋ ਜੇ ਇੱਕ ਬੰਦਾ ਫਿਲਮ ਦੇ ਵਿੱਚ ਕੋਈ ਕਿਸੇ ਦਾ ਸੀਨ ਹਿੱਟ ਹੋ ਜੇ ਕਹਿੰਦੇ ਪੈਰ ਛੇਤੀ ਛੱਡ ਜਾਂਦੇ ਆ ਪਰ ਤੁਸੀਂ ਸਰ ਮਿਊਜ਼ਿਕ ਡਾਇਰੈਕਟਰ ਦੇ ਵਿੱਚ ਵੀ ਬੜਾ ਵੱਡਾ ਮਕਾਮ ਪਾਇਆ ਤੁਸੀਂ ਭੰਗੜੇ ਦੇ ਵਿੱਚ ਵੀ ਮੈਡਲ ਆਪਣਾ ਸਵਾਲ ਹਲੇ ਵੀ ਸਰ ਵਿਚਾਲੇ ਆ ਮੈਂ ਲੈ ਕੇ ਆਉਂਗਾ ਦਰਸ਼ਕਾਂ ਦੇ ਮੂਹਰੇ ਸਾਡੇ ਦਰਸ਼ਕਾਂ ਨੂੰ ਸ਼ਾਇਦ ਬਹੁਤ ਘੱਟ ਨੂੰ ਪਤਾ ਹੀ ਚੀਜ਼ਾਂ ਦਾ ਤੇ ਸਰ ਤੁਸੀਂ ਐਂ ਮੰਨ ਲਓ ਫਿਲਮੀ ਦੁਨੀਆ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ ਸਰ ਕੱਲੇ ਕੱਲੇ ਦੇ ਦਿਲ ਦੇ ਵਿੱਚ ਤੁਸੀਂ ਬਸੇ ਹੋਏ ਹੋ ਜੀ ਪਰ ਫਿਰ ਵੀ ਸਰ ਐਡਾ ਚੰਗਾ ਨੇਚਰ ਐ ਦਿਲੋਂ ਮਿਲਣਾ ਇਹ ਕਿੱਥੋਂ ਸਰ ਪੈਦਾ ਹੋਈ ਚੀਜ਼ ਮੈਨੂੰ ਤਾਂ ਇਹ ਲੱਗਦਾ ਵਧੀਆ ਬੰਦਾ ਮੈਂ ਇਹਦਾ ਹਾਂਜੀ ਹਾਂਜੀ ਜਿਹੜਾ ਬੰਦਾ ਰੀਅਲ ਹੈ ਨਾ ਹਾਂਜੀ ਹਾਂਜੀ ਐਕਚੁਅਲੀ ਮੇਰੇ ਚ ਬਨੋਟੀ ਪਣ ਨਹੀਂ ਹੈਗਾ ਹਾਂਜੀ ਸਰ ਹਾਂਜੀ ਮੈਂ ਜਿਹਾ ਜ ਕਾ ਕੈਮਰੇ ਤੋਂ ਪਿੱਛੇ ਹੋਊਗਾ ਬਿਲਕੁਲ ਕੋਈ ਥੋੜੇ ਸਾਹਮਣੇ ਬੈਠਾ ਹਮੇ ਤਾਂ ਝੂਠਾ ਜਿਹਾ ਬਣਿਆ ਨਹੀਂ ਜਾਂਦਾ ਵੀ ਹੋਈਆਂ ਕਹੀ ਜਾਂਵਾ ਤੁਹਾਨੂੰ ਵੀ ਬਾਈ ਵੇਟ ਕਰੋ ਮੈਂ ਆ ਗਿਆ ਇੱਧਰ ਜਾਂ ਤੁਸੀਂ ਕੱਲ ਨੂੰ ਆਇਆ ਜਾਂ ਪਰਸੋਂ ਨੂੰ ਆਇਆ ਨਹੀਂ ਜੇ ਟਾਈਮ ਹੈਗਾ ਤਾਂ ਮੈਂ ਤੁਹਾਨੂੰ ਬੁਲਾ ਲਿਆ ਵੀ ਆ ਜਾਓ ਵੀਰੇ ਬਿਲਕੁਲ ਜੀ ਬਿਲਕੁਲ ਨਹੀਂ ਹੋਊਗਾ ਟਾਈਮ ਤਾਂ ਮੈਂ ਤੁਹਾਨੂੰ ਕਹਿ ਦੇਣਾ ਵੀ ਵੀ ਆ ਮੈਂ ਚਾਰ ਪੰਜ ਦਿਨ ਬਿਜੀਆ ਵੀਰੇ ਜਿਵੇਂ ਉਹ ਬਟਿੰਡੇ ਤੋਂ ਮੁੰਡਾ ਆ ਰਿਹਾ ਸੀ ਗੱਡੀ ਵਾਲਾ ਹਾਂ ਮੈਂ ਉਹਨੂੰ ਮੋੜਦਾ ਰਿਹਾ ਹਾਂ ਹਾਂ ਬਿਲਕੁਲ ਜੀ ਬਿਲਕੁਲ ਉਹ ਕਹਿੰਦਾ ਫਿਰੋਜ਼ਪੁਰ ਤੋਂ ਚੱਲੇ ਆ ਮੈਂ ਬਾਈ ਮਿਲਣ ਆ ਰਿਹਾ ਹਾਂ ਹਾਂਜੀ ਹਾਂਜੀ ਤੇ ਮਹਾਵੀਰ ਇਹ ਜੇ 110 ਕਿਲੋਮੀਟਰ ਜੇ ਹੋਰ ਪਿਆ ਕਹਿੰਦਾ ਬਾਈ 40 ਮੋੜਨਾ ਪੈਣਾ ਮੈਨੂੰ ਹਾਂਜੀ ਹਾਂਜੀ ਹੁਣ ਮੈਂ ਤੂੰ 40 ਆਏ 40 ਮੋੜ ਜਾ 80 ਹੋ ਗਿਆ ਇਹ ਸਾਹਮਣੇ ਤੋਂ 110 ਹੋਰ ਆਏਗਾ ਵਾਪਸੀ 120 ਹੋਊ ਤੇਨੂੰ ਉਹ ਕਹਿੰਦਾ ਬਾਈ ਮੈਂ ਆਉਣਾ ਹੀ ਆ ਮੈਂ ਤੈਨੂੰ ਕੋਸ਼ਿਸ਼ ਕੀਤੀ ਨਹੀਂ ਕਿ ਮੋੜ ਜਾ ਵੀਰੇ ਬਿਲਕੁਲ ਜੀ ਬਿਲਕੁਲ ਕਰੋ ਕਹਿੰਦਾ ਨਹੀਂ ਬਾਈ ਮੈਂ ਤੁਰ ਪਿਆ ਹੁਣ ਮਿਲ ਕੇ ਆਉਂਗਾ ਮੈਂ ਤੁਹਾਡੇ ਕੋਲ ਬਿਲਕੁਲ ਜੀ ਬਿਲਕੁਲ ਸੋ ਇਸ ਤਰ੍ਹਾਂ ਦੀ ਗੱਲ ਹੈ ਮੈਂ ਤਾਂ ਆਪਣੇ ਵੱਲੋਂ ਵਧੀਆ ਕਰਦਾ ਤੇ ਬਾਕੀ ਬਣਾਉਟੀ ਬਣਾਣੀ ਵੀਰੇ ਹੈਗਾ ਇਸ ਸਰ ਪੰਗੜੇ ਦੇ ਵਿੱਚ ਕਿੰਨੇ ਮੈਡਲ ਲੈ ਨੇ ਸਾਰੇ ਦੱਸਣਾ ਬੜਾ ਜ਼ਰੂਰੀ ਆ ਕਿਉਂਕਿ ਤੁਹਾਡੀ ਮਿਹਨਤ ਤੁਹਾਡਾ ਸਟਰਗਲ ਕੀ ਆ ਸਾਡੇ ਦਰਸ਼ਕ ਬੜੇ ਮੋਟੀਵੇਟ ਹੋਣਗੇ ਇਸ ਗੱਲਾਂ ਤੇ ਉੱਪਰ ਜੇ ਤਾਂ ਜੀ ਨੂੰ ਪਤਾ ਕਿ ਇੰਟਰ ਜ਼ੋਨ ਫੈਸਟੀਵਲ ਕਿਹੜਾ ਹੁੰਦਾ ਹਾਂਜੀ ਹਾਂਜੀ ਉਹਦੇ ਚ ਮੇਰੇ 7 ਇੰਟਰ ਜ਼ੋਨ ਪੰਜਾਬੀ ਯੂਨੀਵਰਸਿਟੀ ਦੇ ਫਸਟ ਨੇ 골ਡ ਨੇ ਪੰਜ ਇੰਟਰ ਯੂਨੀਵਰਸਟੀਆਂ ਨੇ ਜੀ ਜਿੱਚ ਪੰਜਾਬ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਨਾਰਥ ਸਟੇਟ ਇੰਟਰ ਯੂਨੀਵਰਸਿਟੀ ਆ ਗਈ ਤੇ 올 ਇੰਡੀਆ ਇੰਟਰ ਯੂਨੀਵਰਸਿਟੀ ਆ ਗਈ ਜੀ ਇਹ ਪੰਜ ਮੇਰੇ ਕੋਲ ਏ ਨੇ ਮੈਡਲ ਜਿਹੜਾ ਕਿ ਚਾਰੀ ਯੂਨੀਵਰਸਿਟੀਆਂ ਦਾ ਮੈਂ ਬੈਸਟ ਅਨਸਰ ਆ ਆਫੀਸ਼ੀਅਲੀ ਜਿਹੜਾ ਡਾਇਰੈਕਟੋਰੇਟ ਆਫ ਯੂਥ ਵੈਲਫੇਅਰ ਦੇ ਜਿਹੜੇ ਉਹ ਕਰਵਾਉਂਦੇ ਨੇ ਉਹ ਨਹੀਂ ਕਿ ਆ ਕੋਈ ਵੀ ਸਕੂਲ ਕਾਲਜ ਆਣੇ ਨਾਰਮਲ ਨਾ ਨਾ ਹਾਂਜੀ ਉਹਨਾਂ ਇੱਕ ਆਪਣੇ ਸਾਡੀ ਜਿਹੜੀ ਆਪਣੇ ਯੂਨੀਵਰਸਟੀਆਂ ਦੀ ਜਿਹੜੀ ਮਾਨਤਾ ਪ੍ਰਾਪਤ ਜਿਹੜੀ ਐਸੋਸੀਏਸ਼ਨ ਹੈ ਹਾਂਜੀ ਉਹਦੇ ਵੱਲੋਂ ਮੈਂ ਚਾਰੀ ਯੂਨੀਵਰਸਿਟੀ ਦਾ ਬੈਸਟ ਅਨਸਰ ਰਿਹਾ ਹਾਂ ਕੀ ਬਾਤ ਜੀ ਸਰ ਸੁਰੂ ਤਾਂ ਜਿਹੜੇ ਮਿਹਨਤੀ ਸੀਗੇ ਤੁਸੀਂ ਹਾਂ ਉਹ ਕੁਦਰਤੀ ਕਿਰਪਾ ਹੀ ਹੁੰਦੀ ਹੈ ਬਾਬਾ ਜੀ ਦੀ ਮਿਹਨਤ ਤਾਂ ਹਰ ਇੱਕ ਬੰਦਾ ਹੀ ਕਰਦਾ ਹੈ ਬਿਲਕੁਲ ਸਰ ਬਿਲਕੁਲ ਸੋ ਪਰਕੀਤੀ ਜ਼ਰੂਰ ਮੈਂ ਹਾਂ ਉਹਦੇ ਵਿੱਚ ਵੀ ਛੋਟੇ ਜਿਹੇ ਸੀਗਾ ਕਿ ਕਿਸੇ ਦੀ ਮੜੀ ਜੀ ਕਿਸੇ ਨੇ ਕੰਨ 'ਚ ਫੋਕ ਮਾਰੀ ਸੀਗੀ ਹਾਂਜੀ ਹਾਂਜੀ ਕਿ ਇਹ ਬਾਈ ਥੋੜਾ ਜਿਹਾ ਢੱਲਾ ਭੰਗੜੇ 'ਚ ਬਾਕੀ ਟੀਮ ਬਹੁਤ ਵਧੀਆ ਬਸ ਉਹ ਜਿਹੜੀ ਉਹਨੇ ਬਹੁਤ ਵਧੀਆ ਡੋਜ਼ ਦਾ ਕੰਮ ਕੀਤਾ ਉਹ ਗੱਲ ਹੈ ਸੋ ਉਸ ਤੋਂ ਬਾਅਦ ਇੰਨੀ ਮਿਹਨਤ ਕੀਤੀ ਵੀ ਫਿਰ ਜਿੱਥੋਂ ਉਹ ਜਿਹੜੀ ਸਟੇਜ ਤੋਂ ਉਤਰਦਾ ਸੀ ਫਿਰ ਬੈਸਟ ਅਨਸਰ ਤੋਂ ਥੱਲੇ ਨਹੀਂ ਉਤਰਿਆ ਗਏ ਮੇਰੇ ਦੋਸਤ ਮਿੱਤਰ ਭਰਾ ਮੇਰੇ ਉਸ ਟਾਈਮ ਦੇ ਸਾਰੇ ਜਾਣਦੇ ਨੇ ਜੇ ਕੋਈ ਉਸ ਦੌਰ ਦਾ ਮਿਲਦਾ ਤਾਂ ਤੁਸੀਂ ਪੁੱਛ ਸਕਦੇ ਆ ਸਰ ਮਿਹਨਤੀ ਤੁਸੀਂ ਬਚਪਨ ਤੋਂ ਹੀ ਰਹੇ ਹੋ ਜੀ ਤੇ ਸਰ ਨਾਲ ਨਾਲ ਆਪਾਂ ਗੱਲਬਾਤ ਕਰੀਏ ਜ ਸਰ ਕਿਹੜਾ ਸੀਨ ਹੈ ਜarre ਆ ਜਿਹਦੇ ਵਿੱਚ ਤੁਸੀਂ ਬਾਰ ਬਾਰ ਰੀਟੇਕ ਲਈ ਆ ਕੋਈ ਸੀਨ ਐਸਾ ਹੈ ਸਰ ਜਿਹੜਾ ਮਨੋ ਕਾਫੀ ਵਾਰ ਰੀਟੇਕ ਲੈਣੀ ਪੈਗੀ ਹੋਵੇ ਸ਼ੇਰ ਮੈਂ ਸੱਚੇ ਪਾਤਸ਼ਾਹ ਦੀ ਉਹਦੀ ਮੈਂ ਤਾਂ ਉਹਦੀ ਹੀ ਕਿਰਪਾ ਮੰਦਾ ਸਾਰਾ ਕੁਝ ਹੈ ਹਾਂਜੀ ਸਾਨੂੰ ਰੀਟੇਕ ਕੌਣ ਕਰਨ ਦਿੰਦਾ ਜੀ ਕੋਈ ਹਾਸਲ ਨਹੀਂ ਕਰਨ ਦਿੰਦਾ ਠੀਕ ਹੈ ਜੀ ਜਿਹੜਾ ਮਨੋ ਆ ਗਿਆ ਬਾਬੇ ਨਾਨਕ ਦੀ ਮੇਰਾ ਪਾਰ ਆ ਜੀ ਉਹ ਵਾਹ ਤੇ ਕਿਆ ਬਾਤ ਸਰ ਕਿਆ ਬਾਤ ਹੀ ਤੇ ਸਰ ਮਾਰਕੀਟ ਦੇ ਵਿੱਚ ਜਿਹੜਾ ਵਧੀਆ ਐਕਟਰ ਸੋਰੀ ਐਨਾ ਵਧੀਆ ਐਕਟਰ ਨਹੀਂ ਜਾਂ ਤਾਂ ਹੋ ਸਕਦਾ ਡਾਇਰੈਕਟਰ ਇਹ ਸੋਚਦਾ ਹੋਵੇ ਯਾਰ ਵੀ ਇਤਨਾ ਵਧੀਆ ਨਹੀਂ ਕਰਨਾ ਨਹੀਂ ਇਹ ਜੋ ਕਰਦਾ ਵਧੀਆ ਹਾਂਜੀ ਹਾਂਜੀ ਇਹ ਵੀ ਹੋ ਸਕਦਾ ਨਹੀਂ ਬਾਕੀ ਸਰ ਤੁਸੀਂ ਮਤਲਬ ਜਦੋਂ ਸਰ ਮੈਂ ਤੁਹਾਡੇ ਕੋਲ ਲਾਗੇ ਖੜਾ ਨਹੀਂ ਬਿਲਕੁਲ ਸਰ ਤੁਹਾਡਾ ਐਕਟ ਸੀਗਾ ਬਾਕੀ ਬਾ ਕਮਾਲ ਸੀਗਾ ਇੱਥੇ ਕੋਈ ਦੋਰ ਨਹੀਂ ਇਹ ਨਹੀਂ ਹੈ ਸਰ ਅਸੀਂ ਕੋਲੇ ਬੈਠੇ ਆਂ ਜੇ ਅਸੀਂ ਤੁਹਾਡੇ ਕੋਲ ਕੋਈ ਕੰਮ ਲੈਣਾ ਜਾਂ ਅਸੀਂ ਇੰਟਰਵਿਊ ਕਰਨਾ ਆ ਵੀ ਸ਼ਾਇਦ ਸਾਰਨੂੰ ਸਾਨੂੰ ਦੁਬਾਰੇ ਟਾਈਮ ਨਹੀਂ ਦੇਣਾ ਨਾ ਚਲੋ ਆਪਣਾ ਤੇ ਵੈਸੇ ਵੀ ਇੱਕ ਤਰ੍ਹਾਂ ਦਾ ਪਿਆਰ ਮੁਹੱਬਤ ਵਧੀਆ ਤੁਸੀਂ ਇੰਨਾ ਸਤਿਕਾਰ ਦਿੰਨੇ ਹੋ ਨਾ ਜੀ ਤੇ ਸਰ ਮੈਨੂੰ ਬੜਿਆ ਘੈਂਟ ਲੱਗਾ ਜੀ ਤੇ ਸਰ ਵੀ ਬਹੁਤ ਘੱਟ ਲੋਕਾਂ ਨੂੰ ਪਤਾ ਇਹ ਗੱਲ ਦਾ ਬੜੇ ਘੱਟ ਦਰਸ਼ਕਾਂ ਨੂੰ ਸਾਡੇ ਨੂੰ ਪਤਾ ਨੇ ਪਿਆਰ ਕਰਨ ਵਾਲੇ ਸਾਨੂੰ ਚਾਹਣ ਵਾਲੇ ਨੇ ਜੀ ਵੀ ਮਾਰਕੀਟ ਵਿੱਚ ਜਿਹੜੇ ਗਾਣੇ ਥੋੜੇ ਕੀਤੇ ਹੋਏ ਕਿੰਨੇ ਕਾਇਏ ਨਹੀਂ ਹਾਲ ਤੱਕ ਟੋਟਲ ਜੇ ਦੇਖੇ ਜਾਵੇ ਫੁੱਲ ਐਲਬਮਸ ਤੇ ਮੇਰੇ ਖਿਆਲ ਨਾਲ 30 35 ਹੋ ਤੋ 600 ਦੇ ਵਿੱਚ ਵਿੱਚ ਹੋਊਗਾ ਜੀ ਆਪਾਂ ਹੋ ਸਕਦਾ ਜਿਆਦਾ ਵੀ ਹੋ ਪਰ ਮੈਨੂੰ ਲੱਗਦਾ ਵੀ ਇਹਦੇ ਵਿੱਚ ਵਿੱਚ ਹੀ ਹੋਊਗਾ ਜੀ ਤੇ ਜਿਹਦੇ ਚੋਂ ਤੈਨ ਚੰਨ ਕਹਾਂ ਅੜੀਏ ਜਾਂ ਆਫਤਾਬ ਕੋਈ ਜ਼िद ਕਰੀ ਜਾਣ ਅੱਖੀਆਂ ਤੈਨੂੰ ਦੇਖੀ ਜਾਵਣ ਦੀ ਸ਼ੈਲੀ ਗੱਲ ਦਾ ਸੀ ਇਹ ਗਾਣਾ ਵਧੀਆ ਸੀਗਾ ਤੇਰੀ ਮੇਰੀ ਮੇਰੀ ਤੇਰੀ ਗੱਲਾਂ ਆਪਣੇ ਲੋਕੀ ਫਿਰਦੇ ਨੇ ਜੋੜੀਆਂ ਬਣਾ ਕੇ ਕਿਆ ਬਾਤ ਜੀ ਰਾਵੀ ਬਲ ਬੰਟੀ ਬੈਂਸ ਤੇ ਭਾਬੀ ਦੀ ਵਜਗਾ ਹਾਂ ਇਹ ਗੰਜ ਗੰਜ ਕਰਨ ਉੱਤਲਿਖਾ ਵੀ ਰਿਹਾ ਹੈ ਨਾ ਅੱਛਾ ਜੀ ਕੀ ਬਾਤ ਫਰਮੈ ਨਾ ਨਿਕਲ ਜਾਂਦਾ ਸੀ ਸਰ ਜਦੋਂ ਡੀਡੀ ਵਨ ਤੇ ਗਾਣਾ ਚੱਲਦਾ ਸੀਗਾ ਜੀ ਉਹ ਤੇ ਮੇਰੇ ਦਿਲ ਦੀ ਗੱਲ ਖੋਲੀ ਸਰ ਅਸੀਂ ਨਾ ਮੰਨ ਲਓ ਜਦੋਂ ਰੋਟੀ ਪਾਣੀ ਛੱਡ ਕੇ ਅਸੀਂ ਵਿਚਾਲੇ ਅਸੀਂ ਉਧਰ ਨੂੰ ਹੋ ਜਾਂਦੇ ਫਿਰ ਜਦੋਂ ਸਭ ਨੂੰ 7:30 ਵਜੇ ਪ੍ਰੋਗਰਾਮ ਚੱਲਦਾ ਡੀਡੀ ਵਨ ਦੇ ਉੱਪਰ ਜੀ ਇੱਕ ਸਾਰ ਤੁਹਾਡਾ ਗਾਣਾ ਹੋਰ ਆਇਆ ਸੀਗਾ ਜੀ ਗੁਰੂ ਰੰਦਾਵਾ ਦੀ ਆਵਾਜ਼ ਦੇ ਵਿੱਚ ਜੀ ਬਲੈਕ ਹਾਂ ਬਲੈਕ ਉਹ ਬੰਟੀ ਮੈਂ ਸੁਣਨਾ ਦਾ ਸੀਗਾ ਹਾਂਜੀ ਹਾਂਜੀ ਸੋ ਉਹਨਾਂ ਦੀ ਸੀ ਸਾਰੇ ਉਹ ਕਨਸੈਪਸ਼ਨ ਨੇ ਉਹਨਾਂ ਦਾ ਸੀਗਾ ਸੋ ਉਹਨਾਂ ਨੂੰ ਵਿਦੌਸਤ ਨੂੰ ਮਿਲਿਆ ਸੀਗਾ ਤੋ ਵ ਬਹੁਤ ਵੱਡੇ ਆਰਟਿਸਟ ਹੈ ਉਹ ਸਰ ਪਹਿਲਾਂ ਭੰਗੜੇ ਵੱਲ ਨੂੰ ਜੀ ਫਿਰ ਮਿਊਜ਼ਿਕ ਡਾਇਰੈਕਟਰ ਜੀ ਫਿਰ ਐਕਟਿੰਗ ਨੂੰ ਜੀ ਇਹ ਰਾਹ ਕਿਵੇਂ ਜੀ ਮਤਲਬ ਸਮਝ ਨਹੀਂ ਆ ਜੀ ਰੇਂਜ ਕਿੱਧਰ ਨੂੰ ਗਈ ਜੀ ਇਹ ਇਹ ਮੈਨੂੰ ਵੀ ਨਹੀਂ ਪਤਾ ਹੈਗਾ ਅੱਛਾ ਇਹ ਬਾਬੇ ਨਾਨਕ ਲਈ ਦੇਣਾ ਸਾਰੇ ਬਸ ਆਪਣੇ ਵੱਲੋਂ ਘਰ ਤੁਰ ਪਿਆ ਜਿੱਧਰ ਨੂੰ ਮੋੜ ਦਿੰਦਾ ਹਾਂ ਹਾਂ ਜੀ ਤਾਂ ਉਧਰ ਨੂੰ ਮੁੜ ਜਾਈਦਾ ਕੀ ਬਾਤ ਹੈ ਤਾਂ ਉਹਨੇ ਸੋਚਿਆ ਹੋਣਾ ਕੁਝ ਵਧੀਆ ਸੋਚਿਆ ਹੋਣਾ ਸੋ ਪਲਾਨਡ ਨਹੀਂ ਆ ਕੁਝ ਵੀ ਸਰ ਕੋਈ ਮਨ ਦੇ ਵਿੱਚ ਐਸਾ ਕੋਈ ਸੀਨ ਜਿਹੜਾ ਜਦੋਂ ਤੁਸੀਂ ਇਕੱਲੇ ਬੈਠੇ ਹੋਣੇ ਅਕਸਰ ਜ਼ਿਆਦਾਤਰ ਜਦੋਂ ਜਿਆਦਾ ਹੁੰਦਾ ਫਿਰ ਤੁਸੀਂ ਹੱਸਦੇ ਹੋ ਕੋਈ ਹੈਜਾ ਸੀਨ ਕੋਈ ਜਦੋਂ ਤੁਸੀਂ ਇਕੱਲੇ ਬੈਠੇ ਹੋ ਨਾ ਇਕੱਲੇ ਪਾਣ ਦੇ ਵਿੱਚ ਬਈ ਕੁਝ ਫਿਲਮ ਦੇ ਸ਼ੂਟ ਹੋ ਰਿਹਾ ਹੈ ਚਾਹੇ ਕੋਈ ਸਰ ਕਿਸੇ ਵੀ ਚੀਜ਼ ਤਰ੍ਹਾਂ ਦੀ ਹੋਵੇ ਚਾਹੇ ਤੁਹਾਡੀ ਲਾਈਫ ਨਾਲ ਰਿਲੇਟਡ ਹੋਵੇ ਚਾਹੇ ਤੁਹਾਡੀ ਫਿਲਮ ਦੇ ਨਾਲ ਕੋਈ ਰਿਲੇਟਡ ਹੋਵੇ ਜੇ ਤੁਸੀਂ ਇਕੱਲੇ ਬੈਠੇ ਹੋ ਨਾ ਤੁਹਾਡੇ ਕੋਈ ਗੱਲ ਯਾਦ ਆਉਂਦੀ ਫਿਰ ਤੁਸੀਂ ਹੱਸਦੇ ਹੋ ਫਿਰ ਕਈ ਨਾ ਗੱਲਾਂ ਬਹੁਤ ਨੇ ਫਿਰ ਹੁਣ ਆਪਾਂ ਸਾਜਨ ਸਾਹਿਬ ਨੂੰ ਮੈਨੂੰ ਹੁਣ ਉਹੀ ਯਾਦ ਆਈ ਜਾਣੀਆਂ ਨੇ ਕੋਈ ਵੀ ਇੱਕ ਗੱਲ ਹੋ ਜਾ ਜੀ ਨਹੀਂ ਇਸ ਤਰ੍ਹਾਂ ਇਸ ਤਰ੍ਹਾਂ ਦੀ ਕੋਈ ਨਹੀਂ ਐਸ ਤਰ੍ਹਾਂ ਯਾਦ ਆਉਣੀ ਹੈਗੀ ਜਦੋਂ ਕੱਲੇ ਬੈਠੇ ਨੇ ਫਿਰ ਤੁਸੀਂ ਹੱਸਦੇ ਆ ਜੀ ਐ ਥੋੜੀ ਵੀ ਹੁਣ ਇੱਕੋ ਗੱਲ ਜ਼ਿਆਦਾ ਯਾਦ ਆਏਗੀ ਕਿੰਨੀ ਵਾਰ ਬੰਦਾ ਹੱਸ ਲੂਗਾ ਬਿਲਕੁਲ ਬਿਲਕੁਲ ਸਾਰਾ ਤੁਹਾਡੀ ਗੱਲ ਪਿਆ ਜੀ ਅੱਜ ਤਾਂ ਮੈਨੂੰ ਸਿਰਫ ਉਹ ਦੋ ਬੰਦਿਆਂ ਦੀ ਗੱਲਾਂ ਯਾਦ ਆਈਆਂ ਨੇ ਸੰਜੂ ਸਰੌਂਕੀ ਦੀ ਹਜੇ ਮੈਂ ਹਸਣਾ ਉਹਨਾਂ ਤੇ ਕਾਫੀ ਜ਼ਿਆਦਾ ਹਾਂਜੀ ਹਾਂਜੀ ਸ਼ੇਅਰ ਵੀ ਕਰੂੰ ਕਿਸੇ ਨਾਲ ਕਿਸੇ ਨਾਲ ਜਿੰਨਾ ਟਾਈਮ ਬੈਠੇ ਨੇ ਦਿਲ ਲਵਾਈ ਰੱਖਿਆ ਜੀ ਉਹਨਾਂ ਨੇ ਬਾਕੀ ਉਹ ਕਿਆ ਬਾਤ ਨੇ ਯਾਰ ਦੋਨੇ ਬੰਦੇ ਕਿਆ એનર્ਜੀ ਹੈ ਉਹਨਾਂ ਚ ਕਿਆ ਬਾਤ ਜੀ ਸਰ ਇੱਕ ਗੱਲ ਤੇ ਪੰਚ ਹਾਂਜੀ ਔਰ ਪੂ ਜਦੋਂ ਵੀ ਸਰ ਤੁਸੀਂ ਸੂਟ ਦਿੰਦੇ ਨੇ ਫਿਰ ਤੁਹਾਡਾ ਦਿਲ ਵਾਈ ਰੱਖਦੇ ਏਦਾਂ ਹੀ ਕੈਰੈਕਟਰ ਹਣਾ ਜੀ ਬੜੀ ਸਰ ਤੁਹਾਡੀ ਘੈਂਟ ਜੀ ਲਾਈਫ ਆ ਜੀ ਤੇ ਸਰ ਕਹਿੰਦੇ ਵਕਤ ਬੜਾ ਕੀਮਤੀ ਹੈ ਜੀ ਹਨਾ ਜੀ ਤੇ ਵਕਤ ਨੂੰ ਇਜਾਜ਼ਤ ਲੈਣੀ ਬਣਦੀ ਹੈ ਜੀ ਤੇ ਜਾਂਦੇ ਜਾਂਦੇ ਸਾਡੇ ਸੱਜਣਾਂ ਵਾਲੀ ਸਾਡੇ ਦਰਸ਼ਕਾਂ ਲਈ ਕੋ ਨਿੱਗਾ ਜਿਹਾ ਸੁਨੇਹਾ ਸਰ ਇੱਕੋ ਬਸ ਬੇਨਤੀ ਹੈ ਬਸ ਮੈਂ ਇਹ ਕਹੂੰਗਾ ਕਿ ਆਲਵੇਜ਼ ਬੀ ਪੋਜ਼ਿਟਿਵ ਹਮੇਸ਼ਾ ਪੋਜ਼ਿਟਿਵ ਰਹੋ ਨੈਗੇਟਿਵਿਟੀ ਤੋਂ ਦੂਰ ਰਹੋ ਆਪ ਵੀ ਨੈਗੇਟਿਵ ਨਾ ਹੋਵੋ ਤੇ ਦੂਜਿਆਂ ਨੂੰ ਵੀ ਕਿਸੇ ਨੂੰ ਨੈਗੇਟਿਵ ਨਾ ਕਰੋ ਜੇ ਹੋ ਸਕਦਾ ਤਾਂ ਕਿਸੇ ਨੂੰ ਐਪਰੀਸ਼ੀਏਟ ਕਰ ਦਿਓ ਬਟ ਕਿਸੇ ਨੂੰ ਕਿਸੇ ਦਾ ਆਪਾਂ ਮੜਾ ਨਾ ਸੁਚੀ ਮੜਾ ਕਮੈਂਟ ਨਾ ਕਰੀ ਉਸ ਤੋਂ ਬਚਣਾ ਚਾਹੀਦਾ ਹੈ ਕਿਉਂਕਿ ਅੱਜ ਆਪਾਂ ਕਿਸੇ ਬਾਰੇ ਮੜਾ ਕਮੈਂਟ ਲਿਖ ਰਹੇ ਹਾਂ ਕੱਲ ਨੂੰ ਕੋਈ ਸਾਡੇ ਬਾਰੇ ਲਿਖੂਗਾ ਇਹ ਨਾ ਸੋਚੋ ਵੀ ਇਹੀ ਆਰਟਿਸਟ ਹੈ ਨਹੀਂ ਨਹੀਂ ਜਾਂ ਆਰਟਿਸਟ ਜਾਂ ਸਪੋਰਟਸਮੈਨ ਜਾਂ ਕੋਈ ਵੀ ਕਿਸੇ ਫੀਲਡ ਦਾ ਹੁਣ ਤਾਂ YouTube ਤੇ ਬਹੁਤ ਸਾਰੇ ਅਲੱਗ-ਅਲੱਗ ਖੇਤਿਆਂ ਦੇ ਲੋਕ ਨੇ ਜਿਹੜੇ ਚੈਨਲ ਤੇ ਆਉਂਦੇ ਨੇ ਤੇ ਅਸੀਂ ਆਰਾਮਨਾਥ ਥੱਲੇ ਉਹਨਾਂ ਨੂੰ ਆਲੋਚਨਾ ਕਰੀ ਜਾਂਦੇ ਹਾਂ ਕੱਲ ਨੂੰ ਤੁਹਾਡੇ ਭੈਣ ਭਰਾਵਾਂ ਨੇ ਵੀ ਉਸ ਫੀਲਡ 'ਚ ਕਿਤੇ ਆਉਣਾ ਹੋਊਗਾ ਤੁਹਾਡੇ ਬੱਚਿਆਂ ਨੇ ਵੀ ਆਉਣਾ ਹੋਊਗਾ ਤਤ ਕੀ ਤੁਹਾਨੂੰ ਵਧੀਆ ਲੱਗੂਗਾ ਕਿ ਤੁਹਾਡੇ ਬੱਚਿਆਂ ਬਾਰੇ ਕੋਈ ਗਲਤ ਕਮੈਂਟ ਕਰੇ ਜਾਂ ਉਹਨੂੰ ਡੀਮੋਟੀਵੇਟ ਕਰੇ ਨਹੀਂ ਚੰਗਾ ਨਹੀਂ ਲੱਗਣਾ ਹੈਗਾ ਸੋ ਆਪਾਂ ਮੌਕੇ ਦਾ ਉਹਨਾਂ ਨਾਲ ਜੇ ਕਰਨੀਆਂ ਤਾਂ ਵਾਹ ਕਰ ਦਿਓ ਜੇ ਮਾੜਾ ਕਹਿਣਾ ਉਹਦੇ ਨਾਲ ਚੁੱਪੇ ਭਲੀਏ ਠੀਕ ਹੈ ਜਾਂ ਆਲੋਚਨਾ ਕਰਨੀ ਤਾਂ ਉਹ ਚ ਬਹੁਤ ਵਧੀਆ ਤਰੀਕੇ ਨਾਲ ਤੁਸੀਂ ਦੱਸ ਸਕਦੇ ਹੋ ਕਿ ਬਾਈ ਜਾਂ ਕੋਈ ਵੀ ਕਿਸੇ ਕੰਮ ਕਰਨ ਵਾਲੇ ਨੂੰ ਕਿ ਵੀਰੇ ਆ ਤੁਸੀਂ ਜੇ ਕਿ ਐ ਕਰ ਲਓ ਤਾਂ ਜ਼ਿਆਦਾ ਵਧੀਆ ਨਹੀਂ ਹੈਗਾ ਅਗਲੇ ਸੁਣਨ ਵਾਲਦ ਨੂੰ ਵੀ ਵਧੀਆ ਲੱਗਦਾ ਤੇ ਮੈਂ ਤਾਂ ਐਪਰੀਸ਼ੀਏਟ ਕਰਦਾ ਹਾਂ ਜੇ ਕੋਈ ਮੈਨੂੰ ਕੋਈ ਵੀ ਸੁਝਾਅ ਦਿੰਦਾ ਆ ਕੇ ਤੇ ਮੈਂ ਕਹਿੰਦਾ ਹਾਂ ਹਾਂ ਜਰ ਵੀ ਇਸ ਤਰ੍ਹਾਂ ਹੋ ਸਕਦਾ ਜੇ ਵਧੀਆ ਲੱਗਦਾ ਹੋਊਗਾ ਤਾਂ ਮੈਂ ਕਹਿੰਦਾ ਵੀ ਹੋ ਸਕਦਾ ਠੀਕ ਹੈ ਸੋ ਆਹੀ ਮੇਰੀ ਬੇਨਤੀ ਹੈ ਹੋਰ ਕੁਝ ਨਹੀਂ ਹੋਰ ਸਾਰੇ ਸਿਆਣੇ ਨੇ ਤੇ ਬੜੀਆਂ ਘੈਂਟ ਜਿਹੀਆਂ ਗੱਲਾਂ ਹੁੰਦੀਆਂ ਭਾਜੀ ਦੀਆਂ ਮੋਟੀਵੇਟ ਕਰਦੀਆਂ ਨੇ એનર્ਜੀ ਇੰਨੀ ਕਿ ਦਿੰਦੀਆਂ ਨੇ ਲੋਕ ਅੰਡੇ ਖੜੇ ਹੋ ਜਾਂਦੇ ਆ ਨਾ ਤੇ ਵੀਡੀਓ ਵਧੀਆ ਲੱਗੀ ਲਾਈਕ ਕਰਿਓ ਕਮੈਂਟ ਕਰਿਓ ਸ਼ੇਅਰ ਕਰਿਓ ਹੋ ਸਕੇ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ ਥੈਂਕ ਯੂ ਸ਼ੁਕਰੀਆ ਮਿਹਰਬਾਨੀ ਜਿਉਂਦੇ ਰਹੋ